ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੈਂ 17 ਸਾਲ ਦੀ ਸੀ ਜਦੋਂ ਦੀ ਮੈਂ ਅਮੀਰਾਂ ਦੀ ਹਵੇਲੀ ਵਿੱਚ ਕੰਮ ਕਰਦੀ ਸੀ। ਹਵੇਲੀ ਦੇ ਬੰਦੇ ਬਹੁਤ ਸੋਹਣੇ ਤੇ ਰੋਹਬਦਾਰ ਸੀ। ਹਵੇਲੀ ਦਾ ਸਭ ਤੋਂ ਛੋਟਾ ਮੁੰਡਾ ਮੈਨੂੰ ਬਹੁਤ ਚੰਗਾ ਲੱਗਦਾ ਸੀ। ਉਹ ਬਾਹਰ ਤੋਂ ਪੜ੍ਹ ਕੇ ਆਇਆ ਸੀ। ਮੈਂ ਚੋਰੀ-ਚੋਰੀ ਉਹਨੂੰ ਦੇਖਦੀ ਹੁੰਦੀ ਸੀ। ਇੱਕ ਦਿਨ ਉਹ ਘਰ ਨਹੀਂ ਸੀ। ਜਦੋਂ ਮੈਂ ਉਹਨਾਂ ਦੇ ਕਮਰੇ ਦੀ ਸਫਾਈ ਕਰ ਰਹੀ ਸੀ ਤਾਂ ਉਹਦੀ ਫੋਟੋ ਸਾਫ਼ ਕਰਦੀ ਕਰਦੀ ਮੈਂ ਫੋਟੋ ਵਿੱਚ ਹੀ ਖੋ ਗਈ ਤੇ ਏਸੀ ਦੀ ਠੰਡੀ ਹਵਾ ਵਿੱਚ ਪਤਾ ਹੀ ਨਹੀਂ ਲੱਗਿਆ ਕਿ ਮੈਂ ਕਦੋਂ ਤੱਕ ਸੁੱਤੀ ਰਹੀ। ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਹੋਸ਼ ਹੀ ਉੱਡ ਗਏ, ਕਿਉਂਕਿ ਮੈਂ ਆਪਣੇ ਪੇਟ 'ਤੇ ਹੱਥ ਫਿਰਦੇ ਨੂੰ ਮਹਿਸੂਸ ਕੀਤਾ ਤਾਂ ਪਤਾ ਲੱਗਿਆ ਕਿ ਮਰਦਾਨਾ ਹੱਥ ਮੇਰੇ ਪੇਟ ਨੂੰ ਛੂਹ ਕੇ ਥੱਲੇ ਵਾਲੇ ਹਿੱਸੇ 'ਤੇ, ਫਿਰ ਮੇਰੇ ਨਾਲ। ਮੈਂ ਆਪਣੇ ਪਿਓ ਨੂੰ ਦੇਖ ਰਹੀ ਸੀ। ਉਹਦੇ ਹੱਥ ਵਿੱਚ ਸ਼ਰਾਬ ਦੀ ਬੋਤਲ ਸੀ ਤੇ ਉਹ ਮੰਮੀ ਨੂੰ ਜਾਨਵਰਾਂ ਵਾਂਗ ਮਾਰਦਾ ਸੀ। ਮੇਰਾ ਦਿਲ ਬੇਕਾਬੂ ਹੋ ਗਿਆ, ਮੈਂ ਰੋ ਪਈ। ਮੈਂ ਕਦੇ ਨਹੀਂ ਸੋਚਿਆ ਸੀ ਕਿ ਮੇਰੀ ਇੱਦਾਂ ਦੀ ਜ਼ਿੰਦਗੀ ਗੁਜ਼ਰੂਗੀ। ਮੇਰੀ ਮੰਮੀ ਲੋਕਾਂ ਦੇ ਘਰਾਂ 'ਚ ਜਾ ਕੇ ਕੰਮ ਕਰਦੀ ਸੀ, ਉਹਨਾਂ ਦੇ ਭਾਂਡੇ ਵੀ ਮਾਂਜਦੀ, ਤਾਂ ਹੀ ਸਾਡੇ ਘਰ ਦਾ ਗੁਜ਼ਾਰਾ ਹੁੰਦਾ ਸੀ। ਮੇਰਾ ਪਿਓ ਤਾਂ ਘਰ ਆ ਕੇ ਮੇਰੀ ਮੰਮੀ ਦੇ ਪੈਸੇ ਚੋਰੀ ਕਰਦਾ ਤੇ ਸ਼ਰਾਬ ਦੀ ਬੋਤਲ ਖਰੀਦ ਕੇ ਬਰਾਂਡੇ ਵਿੱਚ ਬੈਠ ਕੇ ਪੀਂਦਾ ਸੀ। ਉਹਦੀ ਇਹ ਹਰਕਤ 'ਤੇ ਮੰਮੀ ਨੂੰ ਬਹੁਤ ਗੁੱਸਾ ਆਉਂਦਾ। ਮੇਰੀ ਉਮਰ 17 ਸਾਲ ਦੀ ਸੀ। ਮੈਂ ਜਵਾਨੀ ਦੀ ਦਹਿਲੀਜ਼ ਵਿੱਚ ਪੈਰ ਰੱਖਿਆ ਸੀ। ਇਸ ਕਰਕੇ ਮੇਰੇ ਪਿਓ ਦੀਆਂ ਹਰਕਤਾਂ ਨੂੰ ਮੰਮੀ ਚੰਗਾ ਨਹੀਂ ਸਮਝਦੀ ਸੀ। ਅੱਜ ਵੀ ਮੇਰਾ ਪਿਓ ਸ਼ਰਾਬ ਦੀ ਬੋਤਲ ਲੈ ਕੇ ਆਇਆ ਤੇ ਬਰਾਂਡੇ ਦੇ ਵਿੱਚ ਬੈਠ ਕੇ ਪੀਣ ਲੱਗਾ। ਇਸ ਲਈ ਮੰਮੀ ਭੜਕ ਉੱਠੀ ਤੇ ਗੁੱਸੇ ਵਿੱਚ ਕਹਿਣ ਲੱਗੀ, "ਤੂੰ ਮੇਰੇ ਪੈਸੇ ਕਿਉਂ ਚੋਰੀ ਕੀਤੇ? ਤੈਨੂੰ ਸ਼ਰਮ ਨਹੀਂ ਆਉਂਦੀ ਆਹ ਹਰਕਤ ਕਰਦੇ ਹੋਏ? ਘਰ ਵਿੱਚ ਜਵਾਨ ਕੁੜੀ ਹੋ ਰਹੀ ਹੈ ਤੇ ਤੂੰ ਆਹ ਹਰਕਤਾਂ ਕਰਦਾ ਤੇ ਸ਼ਰਾਬ ਪੀਣੀ ਸੀ ਤਾਂ ਬਾਹਰ ਕਿਤੇ ਪੀ ਲੈਂਦਾ, ਹੁਣ ਸ਼ਰਾਬ ਦੀ ਬੋਤਲ ਘਰ ਵਿੱਚ ਕਿਉਂ ਲਿਆਂਦੀ?" ਇਹ ਸੁਣਦੇ ਹੀ ਡੈਡੀ ਨੇ ਮੰਮੀ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਡੈਡੀ ਦੀ ਮਰਦਾਨਗੀ ਨੂੰ ਇਹ ਸਭ ਬਰਦਾਸ਼ਤ ਨਹੀਂ ਸੀ ਕਿ ਮੰਮੀ ਉਹਨੂੰ ਕੋਈ ਸਵਾਲ ਕਰੇ। ਮੇਰਾ ਛੋਟਾ ਭਰਾ ਮੇਰੇ ਨਾਲ ਸੀਨੇ ਲੱਗ ਕੇ ਉੱਚੀ-ਉੱਚੀ ਰੋ ਰਿਹਾ ਸੀ, ਜਦ ਕਿ ਮੈਂ ਉਹਨੂੰ ਚੁੱਪ ਕਰਵਾ ਰਹੀ ਸੀ। ਮੈਂ ਜਦੋਂ ਦੀ ਇਸ ਘਰ ਵਿੱਚ ਅੱਖ ਖੋਲ੍ਹੀ ਆ, ਕੁੱਟ ਮਾਰ ਦੇ ਇਲਾਵਾ ਕੁਝ ਨਹੀਂ ਦੇਖਿਆ। ਮੇਰੀਆਂ ਕੁਝ ਸਹੇਲੀਆਂ ਸੀ, ਉਹਨਾਂ ਦੇ ਵੀ ਪਿਓ ਸੀ, ਪਰ ਉਹ ਮੇਰੇ ਪਿਓ ਵਰਗੇ ਨਹੀਂ ਸੀ, ਬਲਕਿ ਬਹੁਤ ਸ਼ਰੀਫ ਇਨਸਾਨ ਸੀ। ਜਿਵੇਂ-ਜਿਵੇਂ ਮੈਂ ਵੱਡੀ ਹੁੰਦੀ ਗਈ, ਉਹਨਾਂ ਦੀਆਂ ਮਾਵਾਂ ਨੇ ਉਹਨਾਂ ਨੂੰ ਮੇਰੇ ਨਾਲ ਮਿਲਣ ਤੋਂ ਮਨ੍ਹਾ ਕਰ ਦਿੱਤਾ, ਕਿਉਂਕਿ ਮੇਰਾ ਪਿਓ ਸ਼ਰਾਬੀ ਤੇ ਜੁਆਰੀਆ ਸੀ। ਮੇਰੀ ਮੰਮੀ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਸੀ। ਇਹੀ ਮੇਰੀ ਹਕੀਕਤ ਸੀ। ਮੈਂ ਬਹੁਤ ਰੋਂਦੀ ਸੀ। ਮੇਰਾ ਛੋਟਾ ਭਰਾ ਮੈਨੂੰ ਚੁੱਪ ਕਰਾ ਰਿਹਾ ਸੀ। ਉਹ ਮੇਰੇ ਹੰਝੂ ਪੂੰਝ ਕੇ ਮੈਨੂੰ ਦਿਲਾਸਾ ਦੇਣ ਲੱਗਿਆ। ਅਸੀਂ ਦੋਨੇ ਏਦਾਂ ਦੇ ਹੀ ਸੀ, ਇੱਕ ਨੂੰ ਤਕਲੀਫ਼ ਹੁੰਦੀ ਤਾਂ ਦੂਜਾ ਸੰਭਾਲ ਲੈਂਦਾ। ਕਿੰਨੀ ਦੇਰ ਤੱਕ ਮੈਂ ਰੋਂਦੀ ਰਹੀ। ਜਦੋਂ ਬਾਹਰੋਂ ਮੰਮੀ ਦੀਆਂ ਚੀਕਾਂ ਬੰਦ ਹੋ ਗਈਆਂ ਤਾਂ ਮੈਂ ਬਾਹਰ ਆਈ। ਡੈਡੀ ਪਿੱਠ ਕਰਕੇ ਬੈਠਾ ਸ਼ਰਾਬ ਪੀਂਦਾ ਸੀ। ਮੈਂ ਮੰਮੀ ਨੂੰ ਦੇਖਿਆ ਤਾਂ ਮੇਰੀ ਜਾਨ ਨਿਕਲ ਗਈ। ਜਗ੍ਹਾ ਜਗ੍ਹਾ ਤੋਂ ਕੱਪੜੇ ਫਟ ਗਏ ਤੇ ਨੀਲੇ ਨਿਸ਼ਾਨ ਸਰੀਰ ਤੇ ਸਾਫ਼ ਦਿਖਦੇ ਪਏ ਸੀ। ਡੈਡੀ ਨੇ ਅੱਜ ਤਾਂ ਹੱਦ ਕਰ ਦਿੱਤੀ ਸੀ। ਲੋਹੇ ਦੀ ਪਾਈਪ ਨਾਲ ਮਾਰਿਆ ਸੀ। ਮੈਂ ਮੰਮੀ ਨੂੰ ਸਹਾਰਾ ਦੇ ਕੇ ਅੰਦਰ ਲੈ ਗਈ। ਉਹਦੀ ਹਾਲਤ ਏਦਾਂ ਹੋ ਗਈ ਸੀ ਕਿ ਤੁਰ ਵੀ ਨਹੀਂ ਸਕਦੀ ਸੀ। ਮੈਂ ਛੋਟੇ ਭਰਾ ਦੀ ਮਦਦ ਨਾਲ ਮੰਮੀ ਦੇ ਜ਼ਖਮਾਂ ਤੇ ਮਲ੍ਹਮ ਲਾਈ, ਜਦ ਕਿ ਮੇਰੀ ਮੰਮੀ ਬਹੁਤ ਰੋਂਦੀ ਸੀ। ਮੈਨੂੰ ਸਭ ਕੁਝ ਪਤਾ ਸੀ ਕਿ ਉਹਨੂੰ ਜ਼ਖਮਾਂ ਦੀ ਆਦਤ ਹੋ ਗਈ ਸੀ। ਦਰਦ ਇਸ ਨਾਲ ਨਹੀਂ ਹੋ ਰਹੀ ਸੀ, ਬਲਕਿ ਇਸ ਲਈ ਹੋ ਰਹੀ ਸੀ ਕਿ ਉਹ ਕੰਮ ਤੇ ਨਹੀਂ ਜਾ ਸਕਦੀ ਸੀ। ਕੰਮ ਤੇ ਨਾ ਗਈ ਤਾਂ ਸਾਡੇ ਘਰ ਦਾ ਰੋਟੀ ਨਹੀਂ ਪੱਕਣੀ ਸੀ। ਇਹੀ ਫਿਕਰ ਸੀ। ਜ਼ਖਮਾਂ ਨੂੰ ਥੋੜ੍ਹਾ ਆਰਾਮ ਮਿਲ ਸਕੇ। ਮੇਰੇ ਛੋਟੇ ਭਰਾ ਦੇ ਸਿਰ ਤੇ ਹੱਥ ਰੱਖ ਕੇ ਪਿਆਰ ਨਾਲ ਕਿਹਾ, "ਮੰਮੀ ਦਾ ਧਿਆਨ ਰੱਖਣਾ, ਮੈਂ ਮੰਮੀ ਦੀ ਜਗ੍ਹਾ ਤੇ ਕੰਮ ਜਾਊਂਗੀ। ਉਹ ਹਵੇਲੀ ਜਾਂਦੀ ਤੇ ਉੱਥੇ ਕੰਮ ਕਰਕੇ ਆਉਂਦੀ ਆ।" ਛੋਟੇ ਨੇ ਫਟਾਫਟ ਸਮਝਦਾਰੀ ਦਿਖਾਉਂਦੇ ਹੋਏ ਸਿਰ ਹਿਲਾ ਦਿੱਤਾ ਤੇ ਮੈਂ ਸਿਰ ਤੇ ਚੁੰਨੀ ਲੈ ਕੇ ਹਵੇਲੀ ਵੱਲ ਤੁਰ ਪਈ। ਇਹ ਅਮੀਰਾਂ ਦੀ ਹਵੇਲੀ ਸੀ। ਉਹਨਾਂ ਦੀਆਂ ਔਰਤਾਂ ਮਹਾਰਾਣੀਆਂ ਵਰਗੀਆਂ ਸੀ। ਸਾਰੀ ਹਵੇਲੀ ਵਿੱਚ ਹੀ ਰਹਿੰਦੀਆਂ ਸੀ ਤੇ ਮਰਦ ਸੋਹਣੇ ਤੇ ਰੋਅਬਦਾਰ ਸੀ। ਪਿੰਡ ਵਿੱਚ ਰੋਅਬ ਤੇ ਦਬਦਬਾ ਸੀ। ਪਹਿਲਾਂ ਜਦੋਂ ਮੈਂ ਇਹਨਾਂ ਦੀ ਹਵੇਲੀ ਬਾਰੇ ਸੁਣਦੀ ਸੀ, ਮੇਰੇ ਦਿਮਾਗ ਵਿੱਚ ਉਹੀ ਮੂਵੀ ਤੇ ਕਹਾਣੀਆਂ ਵਾਲੇ ਕਿੱਸੇ ਆਉਂਦੇ ਸੀ, ਜੋ ਪਿੰਡ ਵਾਲਿਆਂ ਤੇ ਜ਼ੁਲਮ ਕਰਦੇ, ਉਹਨਾਂ ਕੁੜੀਆਂ ਦੀਆਂ ਇੱਜ਼ਤਾਂ ਨੂੰ ਤਾਰ-ਤਾਰ ਕਰਦੇ। ਸਾਡੇ ਪਿੰਡ ਦੇ ਇਹ ਅਮੀਰ ਇੱਦਾਂ ਦੇ ਨਹੀਂ ਸੀ। ਉਹ ਬਹੁਤ ਹੀ ਇੱਜ਼ਤਦਾਰ ਤੇ ਪਿੰਡ ਦੀਆਂ ਧੀਆਂ ਦੀ ਵੀ ਇੱਜ਼ਤ ਕਰਦੇ ਸੀ। ਪਿੰਡ ਦੀਆਂ ਸਾਰੀਆਂ ਔਰਤਾਂ ਨੂੰ ਉਹ ਆਪਣੀਆਂ ਭੈਣਾਂ ਦੀ ਤਰ੍ਹਾਂ ਹੀ ਮੰਨਦੇ ਸੀ। ਉਹਨਾਂ ਦੇ ਘਰ ਆਪ ਵੀ ਔਰਤਾਂ ਦੀ ਬਹੁਤ ਇੱਜ਼ਤ ਕਰਦੇ ਸੀ। ਕਦੀ ਕਿਸੇ ਦੇ ਵੱਲ ਗਲਤ ਨਿਗਾਹ ਨਹੀਂ ਰੱਖਦੇ ਸੀ। ਅੱਜ ਤੱਕ ਉਹਨਾਂ ਦੀਆਂ ਔਰਤਾਂ ਨੂੰ ਕਿਸੇ ਗੈਰ ਮਰਦ ਨੇ ਦੇਖਿਆ ਤੱਕ ਨਹੀਂ ਸੀ। ਕੋਈ ਵੀ ਉਹਨਾਂ ਦੀ ਹਵੇਲੀ ਕੋਲੋਂ ਨਹੀਂ ਲੰਘਦਾ ਸੀ, ਖਾਸ ਕਰ ਕੋਈ ਬੇਸ਼ਰਮ ਔਰਤ ਤਾਂ ਬਿਲਕੁਲ ਵੀ ਨਹੀਂ। ਮੇਰੀ ਮੰਮੀ ਚੰਗੀ ਔਰਤ ਸੀ, ਇਸ ਲਈ ਉਹਨੂੰ ਨੌਕਰੀ ਤੇ ਰੱਖਿਆ ਸੀ। ਮੇਰੀ ਮਾਂ ਤੇ ਉਸ ਘਰ ਦੀ ਆਂਟੀ ਨੂੰ ਬੜਾ ਹੀ ਭਰੋਸਾ। ਮੇਰੀ ਮੰਮੀ ਕਦੇ ਝੂਠ ਨਹੀਂ ਬੋਲਦੀ। ਜਦ ਹੋਰ ਔਰਤਾਂ ਤਾਂ ਉਸ ਆਂਟੀ ਨੂੰ ਜ਼ਹਿਰ ਵਰਗੀਆਂ ਬੁਰੀਆਂ ਲੱਗਦੀਆਂ ਸੀ, ਜੋ ਝੂਠ ਬੋਲ ਕੇ ਛੁੱਟੀ ਕਰਦੀਆਂ ਸੀ। ਮੰਮੀ ਕਾਫੀ ਸਖਤ ਮਿਜ਼ਾਜ ਦੀ ਸੀ, ਇਸ ਲਈ ਘਰ ਦੀ ਰੋਟੀ ਕਿਵੇਂ ਪੱਕਦੀ? ਇਸ ਲਈ ਮੈਂ ਹਵੇਲੀ ਜਾਣਾ ਠੀਕ ਸਮਝਿਆ। ਜਦੋਂ ਦੀ ਮੰਮੀ ਦੀ ਨੌਕਰੀ ਹਵੇਲੀ 'ਚ ਲੱਗੀ ਸੀ, ਉਦੋਂ ਦੇ ਸਾਡੇ ਘਰ ਦੇ ਹਾਲਾਤ ਕੁਝ ਠੀਕ ਹੋ ਗਏ ਸੀ। ਡੈਡੀ ਨੂੰ ਰੋਜ਼ ਸ਼ਰਾਬ ਦੀ ਬੋਤਲ ਖਰੀਦਣ ਲਈ ਪੈਸੇ ਮਿਲ ਜਾਂਦੇ। ਮੈਂ ਰੱਬ ਦਾ ਨਾਮ ਲੈ ਕੇ ਹਵੇਲੀ ਦੇ ਅੰਦਰ ਪੈਰ ਰੱਖਦੀ। ਹਵੇਲੀ ਦੀ ਸ਼ਾਨ ਸ਼ੌਕਤ ਦੇਖ ਕੇ ਤਾਂ ਮੇਰਾ ਦਿਲ ਧੜਕਣ ਲੱਗ ਜਾਂਦਾ। ਪਤਾ ਨਹੀਂ ਮੈਨੂੰ ਹਵੇਲੀ ਵਾਲੇ ਮੰਮੀ ਦੀ ਜਗ੍ਹਾ ਰੱਖਣਗੇ ਜਾਂ ਨਹੀਂ। ਇਹ ਸੋਚ ਕੇ ਮੇਰਾ ਸਾਹ ਸੁੱਕ ਰਿਹਾ ਸੀ, ਪਰ ਮੈਂ ਪਿੱਛੇ ਨਹੀਂ ਹਟੀ। ਮੈਂ ਹਵੇਲੀ ਦੇ ਇੰਨੀ ਕੋਲ ਆ ਕੇ ਵਾਪਸ ਨਹੀਂ ਜਾਣਾ ਚਾਹੁੰਦੀ ਸੀ। ਮੈਂ ਸਿੱਧੀ ਮੰਮੀ ਦੀ ਸਹੇਲੀ ਸ਼ੀਲਾ ਦੇ ਕੋਲ ਜਾਣਾ ਚਾਹੁੰਦੀ ਸੀ। ਉਹੀ ਮੈਨੂੰ ਘਰ ਦੀ ਮਾਲਕਣ ਕੋਲ ਲਿਜਾ ਸਕਦੀ ਸੀ। ਮੈਂ ਰਸੋਈ 'ਚੋਂ ਗਈ। ਅਕਸਰ ਮੰਮੀ ਕੋਲੋਂ ਸੁਣਿਆ ਸੀ ਕਿ ਉਹ ਰਸੋਈ ਵਿੱਚ ਰੋਟੀ ਬਣਾਉਣ ਦਾ ਕੰਮ ਕਰਦੀ ਆ। ਪੱਕਾ ਹਜੇ ਵੀ ਉਹ ਉੱਥੇ ਹੀ ਹੋਵੇਗੀ, ਕਿਉਂਕਿ ਦੁਪਹਿਰ ਦਾ ਟਾਈਮ ਸੀ। ਇੰਨੀ ਵੱਡੀ ਹਵੇਲੀ ਸੀ, ਮੈਨੂੰ ਤਾਂ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਰਸੋਈ ਕਿੱਧਰ ਆ। ਪਰ ਫਿਰ ਮੈਂ ਖਾਣ ਵਾਲੀਆਂ ਚੀਜ਼ਾਂ ਦੀ ਖੁਸ਼ਬੂ ਤੋਂ ਅੰਦਾਜ਼ਾ ਲਗਾ ਲਿਆ ਕਿ ਮੈਂ ਕਿੱਧਰ ਜਾਣਾ।
ਮੈਂ ਰਸੋਈ ਵਿੱਚ ਗਈ ਤਾਂ ਸਾਹਮਣੇ ਹੀ ਸ਼ੀਲਾ ਆਂਟੀ ਖਾਣਾ ਬਣਾ ਰਹੀ ਸੀ। ਮੈਂ ਹੌਲੀ ਜਿਹੀ ਉਹਨੂੰ ਆਵਾਜ਼ ਮਾਰੀ ਤਾਂ ਉਹ ਹੈਰਾਨੀ ਨਾਲ ਕਹਿਣ ਲੱਗੀ ਕਿ ਰੇਨੂ, ਤੂੰ ਆ? ਮੈਂ ਸਿਰ ਹਿਲਾਉਂਦੇ ਹੋਏ ਆਪਣੀ ਆਉਣ ਦੀ ਵਜ੍ਹਾ ਦੱਸੀ। ਉਹ ਸਾਰੀ ਗੱਲਬਾਤ ਸੁਣ ਕੇ ਕਾਫੀ ਭਾਵੁਕ ਹੋ ਗਈ, ਕਿਸਮਤ ਨੂੰ ਕੋਸਣ ਲੱਗੀ। ਮੈਂ ਚੁੱਪਚਾਪ ਸਿਰ ਝੁਕਾ ਲਿਆ। ਥੋੜ੍ਹੀ ਦੇਰ ਬਾਅਦ ਉਹ ਮੈਨੂੰ ਵੱਡੀ ਮਾਲਕਣ ਦੇ ਕਮਰੇ ਵੱਲ ਲੈ ਗਈ। ਮੇਰਾ ਤਾਂ ਦਿਲ ਸੁੱਕੇ ਪੱਤੇ ਦੀ ਤਰ੍ਹਾਂ ਕੰਬਦਾ ਸੀ। ਮੈਂ ਉਹਨੂੰ ਦੇਖ ਕੇ ਡਰ ਗਈ, ਕਿਉਂਕਿ ਵੱਡੀ ਮਾਲਕਣ ਦਾ ਰੋਹਬ ਏਦਾਂ ਦਾ ਸੀ ਕਿ ਚੰਗੀ ਭਲੀ ਔਰਤ ਵੀ ਕੰਬ ਜਾਂਦੀ। ਸ਼ੀਲਾ ਨੇ ਦਰਵਾਜ਼ਾ ਖੜਕਾਇਆ ਤਾਂ ਅੰਦਰ ਜਾਣ ਦੀ ਇਜਾਜ਼ਤ ਮਿਲੀ। ਜਿੱਦਾਂ ਹੀ ਮੈਂ ਕਮਰੇ ਦੇ ਅੰਦਰ ਗਈ, ਬੜੀ ਸੋਹਣੀ ਖੁਸ਼ਬੂ ਆਉਂਦੀ ਸੀ। ਸ਼ੀਲਾ ਆਂਟੀ ਮੈਨੂੰ ਸਿੱਧੇ ਵੱਡੀ ਮਾਲਕਣ ਦੇ ਕੋਲ ਹੀ ਲੈ ਗਈ। ਉਹਦੇ ਕਦਮਾਂ ਵਿੱਚ ਬੈਠਦੇ ਹੋਏ ਮੇਰੀ ਮਾਂ ਦੀ ਪੂਰੀ ਕਹਾਣੀ ਉਹਨੇ ਸੁਣਾ ਦਿੱਤੀ। ਮੈਨੂੰ ਅੱਗੇ ਕਰਦੇ ਹੋਏ ਕਹਿੰਦੀ ਕਿ ਆਹ ਕੁੜੀ ਉਹਦੇ ਬਦਲੇ ਕੰਮ ਤੇ ਆਈ, ਤੁਸੀਂ ਇਹਨੂੰ ਰੱਖ ਲਓ। ਉਹਨੇ ਮੈਨੂੰ ਗੌਰ ਨਾਲ ਦੇਖਿਆ। ਮੈਂ ਸਿਰ ਨੀਵਾਂ ਕਰਕੇ ਬੈਠੀ ਸੀ। ਰੱਬ ਨੇ ਮੈਨੂੰ ਬਹੁਤ ਸੋਹਣੀ ਬਣਾਇਆ ਸੀ। ਮੇਰੇ ਨੈਣ ਨਕਸ਼ ਬਹੁਤ ਮਾਸੂਮ ਸੀ। ਉਹ ਮੈਨੂੰ ਦੇਖਦੇ ਹੋਏ ਕਹਿਣ ਲੱਗੀ, ਕੁੜੀਏ, ਆਪਣੇ ਆਪ ਨੂੰ ਘੁੰਡ ਵਿੱਚ ਕਰ ਲੈ, ਤੇਰਾ ਚਿਹਰਾ ਦਿਖ ਰਿਹਾ, ਇੱਕ ਵੀ ਵਾਰ ਵੀ ਨਜ਼ਰ ਨਹੀਂ ਆਉਣਾ ਚਾਹੀਦਾ। ਦੇਖਣ ਨੂੰ ਤੂੰ ਚੰਗੀ ਆ, ਇਸ ਲਈ ਕਹਿ ਰਹੀ ਆ। ਬਾਕੀ ਕੱਲ੍ਹ ਨੂੰ ਤੂੰ ਆਪਣੀ ਮਾਂ ਦੀ ਥਾਂ ਤੇ ਆ ਸਕਦੀ ਆ। ਉਹਦੀ ਰੋਅਬਦਾਰ ਆਵਾਜ਼ ਸੁਣ ਕੇ ਮੈਂ ਸਿਰ ਹਾਂ ਵਿੱਚ ਹਿਲਾ ਦਿੱਤਾ। ਉਹਦਾ ਧੰਨਵਾਦ ਕਰਕੇ ਮੈਂ ਆਪਣੇ ਘਰ ਆ ਗਈ। ਮੈਨੂੰ ਬੜਾ ਸਕੂਨ ਮਿਲਿਆ। ਹੁਣ ਮਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ ਸੀ। ਹੁਣ ਉਹਦੀ ਰੋਜੀ ਰੋਟੀ ਚੱਲਦੀ ਹੀ ਰਹਿਣੀ ਸੀ। ਮੈਨੂੰ ਜ਼ਿਆਦਾ ਦਿਨ ਉੱਥੇ ਕੰਮ ਨਹੀਂ ਕਰਨਾ ਸੀ, ਇਸ ਲਈ ਮੈਂ ਸਕੂਨ ਵਿੱਚ ਸੀ। ਘਰ ਆ ਕੇ ਮੈਂ ਮਾਂ ਨੂੰ ਦੇਖਿਆ ਤਾਂ ਦਵਾਈਆਂ ਤੇ ਦੁੱਧ ਦੇ ਅਸਰ ਨਾਲ ਉਹ ਗੂੜ੍ਹੀ ਨੀਂਦ ਵਿੱਚ ਸੀ। ਮੈਂ ਛੋਟੇ ਦੇ ਸਿਰ ਤੇ ਪਿਆਰ ਕੀਤਾ ਤੇ ਉਹਦੇ ਕੋਲ ਹੀ ਬੈਠ ਗਈ, ਜਦ ਕਿ ਡੈਡੀ ਤਾਂ ਸ਼ਰਾਬ ਪੀ ਕੇ ਟੁੱਲ ਹੋ ਚੁੱਕੇ ਸੀ। ਅਗਲੀ ਸਵੇਰ ਮੈਂ ਹਵੇਲੀ ਪਹੁੰਚ ਗਈ। ਮੇਰੇ ਸਾਹਮਣੇ ਸਭ ਤੋਂ ਪਹਿਲਾਂ ਬਾਹਰੋਂ ਆਏ ਵੱਡੇ ਸਾਹਿਬ ਦੇ ਵੱਡੇ ਮੁੰਡੇ ਨਾਲ ਸਾਹਮਣਾ ਹੋਇਆ। ਮੇਰਾ ਵੀ ਧਿਆਨ ਰਸੋਈ ਵੱਲ ਸੀ। ਦੌੜੀ ਗਈ ਕਿ ਸਾਹਮਣੇ ਆਉਂਦੇ ਉਹਦੇ ਵਿੱਚ ਵੱਜ ਗਈ। ਮੈਂ ਡਿੱਗਣ ਲੱਗੀ ਸੀ, ਉਹਨੇ ਮੈਨੂੰ ਆਪਣੇ ਮਜ਼ਬੂਤ ਹੱਥਾਂ ਨਾਲ ਫੜ ਲਿਆ। ਮੈਂ ਇੱਕਦਮ ਘਬਰਾ ਗਈ ਤੇ ਸਿੱਧੀ ਹੋਈ। ਮੇਰੇ ਚਿਹਰੇ ਤੋਂ ਘੁੰਡ ਚੁੱਕਿਆ ਗਿਆ ਸੀ। ਉਹ ਮੈਨੂੰ ਬੜੀ ਗੌਰ ਨਾਲ ਦੇਖ ਰਿਹਾ ਸੀ। ਉਹ ਦੇਖਣ ਵਿੱਚ ਬੜਾ ਹਸੀਨ ਸੀ। ਚਿੱਟੀ ਸ਼ਰਟ ਤੇ ਕਾਲੀ ਪੈਂਟ ਪਾ ਕੇ ਕਿਸੇ ਸ਼ਹਿਜ਼ਾਦੇ ਤੋਂ ਘੱਟ ਨਹੀਂ ਸੀ। ਮੈਨੂੰ ਤਾਂ ਡਰ ਲੱਗਦਾ ਸੀ, ਜੇ ਮੈਨੂੰ ਵੱਡੀ ਮਾਲਕਣ ਆਪਣੇ ਮੁੰਡੇ ਨੂੰ ਇਸ ਤਰ੍ਹਾਂ ਦੇਖਦੇ ਹੋਏ ਫੜ ਲੈਂਦੀ ਤਾਂ ਪੱਕਾ ਅੱਜ ਮਾਂ ਤੇ ਮੇਰਾ ਇਸ ਹਵੇਲੀ ਵਿੱਚ ਆਖਰੀ ਦਿਨ ਹੋਣਾ ਸੀ। ਮੈਂ ਦੁਬਾਰਾ ਆਪਣੇ ਚਿਹਰੇ ਨੂੰ ਘੁੰਡ ਨਾਲ ਢੱਕ ਲਿਆ। ਜਲਦੀ ਹੀ ਰਸੋਈ ਵੱਲ ਚਲੀ ਗਈ। ਮੈਂ ਹਜੇ ਰਸੋਈ ਵਿੱਚ ਗਈ ਹੀ ਸੀ, ਇੰਨੇ ਨੂੰ ਪਹਿਲਾਂ ਹੀ ਉਸ ਬਾਹਰੋਂ ਆਏ ਸ਼ਖਸ ਨੇ ਮੈਨੂੰ ਬੁਲਾ ਲਿਆ। ਮੈਂ ਰੁਕ ਗਈ। ਉਹ ਮੈਨੂੰ ਦੇਖਦੇ ਹੋਏ ਕਹਿੰਦਾ, ਕੌਫੀ ਬਣਾ ਕੇ ਉੱਪਰ ਮੇਰੇ ਕਮਰੇ ਵਿੱਚ ਲੈ ਆ, ਛੇਤੀ ਕਰ। ਉਹ ਰੁਕਿਆ ਨਹੀਂ ਤੇ ਉੱਪਰ ਚਲਿਆ ਗਿਆ। ਉਹਦੇ ਬਾਰੇ ਪਿੰਡ ਦਾ ਬੱਚਾ ਬੱਚਾ ਜਾਣਦਾ ਸੀ। ਉਹ ਸ਼ਖਸ ਬਹੁਤ ਸਖਤ ਮਿਜ਼ਾਜ ਇਨਸਾਨ ਆ। ਹਾਲੇ ਕੁਝ ਦਿਨ ਪਹਿਲਾਂ ਹੀ ਬਾਹਰੋਂ ਆਇਆ ਤੇ ਹੁਣ ਆਪਣੇ ਪਿਓ ਦੇ ਨਾਲ ਉਹਦਾ ਕਾਰੋਬਾਰ ਸੰਭਾਲ ਰਿਹਾ। ਉਹਦਾ ਨਾਮ ਅਮਨ ਸੀ। ਮੈਂ ਰਸੋਈ ਵਿੱਚ ਗਈ, ਸ਼ੀਲਾ ਆਂਟੀ ਨੂੰ ਦੱਸਿਆ ਤੇ ਕਹਿੰਦੀ, ਉਹਨੇ ਤੈਨੂੰ ਕਿਹਾ ਤਾਂ ਕੰਮ ਤੈਨੂੰ ਹੀ ਕਰਨਾ ਪਊਗਾ। ਉਹ ਆਪਣੀ ਗੱਲ ਦਾ ਪੱਕਾ। ਜੇ ਕੋਈ ਹੋਰ ਕੌਫੀ ਲੈ ਕੇ ਗਿਆ ਤਾਂ ਉਹਦੀ ਸ਼ਾਮਤ ਆ ਜਾਵੇਗੀ ਤੇ ਨਾਲ ਹੀ ਤੇਰੀ ਮਾਂ ਦੀ ਨੌਕਰੀ ਨੂੰ ਵੀ ਖਤਰਾ ਹੋ ਸਕਦਾ। ਜਦ ਕਿ ਮੈਂ ਕਿਹਾ, ਆਂਟੀ, ਮੈਨੂੰ ਅੰਦਾਜ਼ਾ ਹੋ ਗਿਆ, ਮੈਂ ਫਟਾਫਟ ਕੌਫੀ ਬਣਾ ਕੇ ਉਹਨੂੰ ਦੇ ਕੇ ਆਉਂਦੀ ਹਾਂ। ਮੇਰੇ ਇਹ ਕਹਿੰਦੇ ਹੋਏ ਉਹ ਆਪਣੇ ਕੰਮ ਵਿੱਚ ਲੱਗ ਗਈ। ਮੈਨੂੰ ਕੌਫੀ ਬਣਾਉਣੀ ਆਉਂਦੀ ਸੀ। ਅਕਸਰ ਮਾਂ ਤੇ ਮੈਂ ਸ਼ਾਮ ਦੇ ਵਕਤ ਕੌਫੀ ਪੀਂਦੇ ਸੀ। ਛੋਟੇ ਨੂੰ ਬਹੁਤ ਪਸੰਦ ਸੀ। ਫਟਾਫਟ ਕੌਫੀ ਬਣਾ ਕੇ ਉਹਦੇ ਲਈ ਉੱਪਰ ਵੱਲ ਜਾ ਰਹੀ ਸੀ। ਸ਼ੀਲਾ ਆਂਟੀ ਤੋਂ ਮੈਂ ਉਹਦੇ ਕਮਰੇ ਦਾ ਰਸਤਾ ਪੁੱਛ ਲਿਆ ਸੀ। ਮੇਰਾ ਤਾਂ ਦਿਲ ਧੜਕ ਰਿਹਾ ਸੀ। ਇਸ ਘਰ ਵਿੱਚ ਮੇਰਾ ਪਹਿਲਾ ਦਿਨ ਸੀ। ਮੈਨੂੰ ਉਮੀਦ ਸੀ ਕਿਵੇਂ ਇਸ ਕੰਮ 'ਚ ਕਾਮਯਾਬ ਹੋ ਜਾਊਂਗੀ। ਆਂਟੀ ਨੇ ਕਿਹਾ ਕਿ ਉੱਪਰ ਵਾਲੇ ਹਿੱਸੇ ਦਾ ਆਖਰੀ ਕਮਰਾ ਅਮਨ ਦਾ, ਇਸ ਲਈ ਮੈਂ ਹਿੰਮਤ ਜਿਹੀ ਕਰਕੇ ਤੁਰ ਪਈ ਤੇ ਹੌਲੀ ਜਿਹੀ ਦਰਵਾਜ਼ਾ ਖੜਕਾਇਆ ਤੇ ਉਹਨੇ ਕਿਹਾ, "ਆ ਜਾਓ।" ਮੈਂ ਹੌਲੀ-ਹੌਲੀ ਅੰਦਰ ਚਲੀ ਗਈ। ਮੈਂ ਕਮਰੇ ਦਾ ਦਰਵਾਜ਼ਾ ਬੰਦ ਨਹੀਂ ਕੀਤਾ ਸੀ। ਉਹ ਬੈੱਡ ਤੇ ਬੈਠ ਕੇ ਕੰਮ ਕਰਦਾ ਸੀ। ਮੈਂ ਉਹਨੂੰ ਪੁੱਛ ਕੇ ਕੌਫੀ ਉਹਦੇ ਕੋਲ ਰੱਖ ਦਿੱਤੀ ਤੇ ਫਟਾਫਟ ਕਮਰੇ 'ਚੋਂ ਬਾਹਰ ਆਉਣ ਲੱਗੀ ਸੀ, ਪਰ ਉਹ ਮੈਨੂੰ ਕਹਿਣ ਲੱਗਾ ਕਿ ਅਲਮਾਰੀ ਵਿੱਚੋਂ ਮੇਰੇ ਕੱਪੜੇ ਕੱਢ ਕੇ ਪ੍ਰੈਸ ਕਰ ਦੇ ਤੇ ਬੂਟ ਵੀ ਪਾਲਿਸ਼ ਕਰ ਦੇ, ਮੈਂ ਕਿਸੇ ਜ਼ਰੂਰੀ ਕੰਮ ਜਾਣਾ। ਮੈਂ ਸੋਚਦੀ ਸੀ ਕਿ ਇਹਨੂੰ ਕੀ ਦੱਸਾਂ ਕਿ ਮੈਂ ਇਸ ਕੰਮ ਦੇ ਲਈ ਨਹੀਂ ਆ, ਬਲਕਿ ਮੈਂ ਤਾਂ ਘਰ ਦੇ ਕੰਮ ਯਾਨੀ ਰਸੋਈ ਦਾ ਕੰਮ ਕਰਨ ਲਈ ਆ। ਪਰ ਮੈਂ ਉਹਦੇ ਕੰਮ ਨੂੰ ਮਨ੍ਹਾ ਨਹੀਂ ਕਰ ਸਕਦੀ ਸੀ, ਕਿਉਂਕਿ ਮੈਂ ਆਪਣੀ ਨੌਕਰੀ ਖਤਰੇ ਵਿੱਚ ਨਹੀਂ ਪਾਉਣਾ ਚਾਹੁੰਦੀ ਸੀ। ਇਸ ਲਈ ਮੈਂ ਅਲਮਾਰੀ ਦੇ ਕੋਲ ਹੋਈ ਤੇ ਖੋਲ੍ਹ ਕੇ ਵੇਖਿਆ, ਕਾਫੀ ਕੱਪੜੇ ਟੰਗੇ ਹੋਏ ਸੀ, ਪਰ ਮੈਨੂੰ ਉਹਦੇ ਬਲੂ ਰੰਗ ਦਾ ਕਿਤੇ ਵੀ ਪੈਂਟ ਸ਼ਰਟ ਦਿਖਦਾ ਨਹੀਂ ਸੀ ਤੇ ਉੱਪਰੋਂ ਮੈਂ ਘੁੰਡ ਕੱਢਿਆ ਹੋਇਆ ਸੀ, ਚੰਗੀ ਤਰ੍ਹਾਂ ਕੁਝ ਦਿਖਦਾ ਨਹੀਂ ਸੀ। ਮੈਂ ਘਬਰਾ ਕੇ ਦੇਖਦੀ ਸੀ, ਪਰ ਮੈਨੂੰ ਕਿਤੇ ਵੀ ਉਹਦੇ ਬਲੂ ਰੰਗ ਦੇ ਕੱਪੜੇ ਨਹੀਂ ਦਿਖਦੇ ਸੀ। ਉਹ ਕਹਿੰਦਾ ਕਿ ਪਹਿਲਾਂ ਆਪਣਾ ਘੁੰਡ ਚੱਕ ਤੇ ਫਿਰ ਕੰਮ ਕਰ, ਪਰ ਵੱਡੀ ਮਾਲਕਣ ਦਾ ਹੁਕਮ ਸੀ ਕਿ ਚਿਹਰੇ ਤੋਂ ਘੁੰਡ ਨਹੀਂ ਚੁੱਕਣਾ। ਇਸ ਲਈ ਮੈਂ ਉਹਦੀ ਗੱਲ ਨੂੰ ਨਹੀਂ ਮੰਨਿਆ ਤੇ ਘੁੰਡ ਕੱਢ ਕੇ ਹੀ ਕੱਪੜੇ ਲੱਭਣ ਲੱਗੀ, ਪਰ ਅਚਾਨਕ ਹੀ ਉਹ ਮੇਰੇ ਕੋਲ ਆ ਗਿਆ। ਉਹਨੇ ਮੇਰਾ ਘੁੰਡ ਚੁੱਕ ਦਿੱਤਾ। ਮੈਂ ਉਹਦੇ ਵੱਲ ਨੂੰ ਦੇਖਿਆ, ਉਹ ਮੇਰੇ ਵੱਲ ਬੜਾ ਹੈਰਾਨੀ ਜਿਹੀ ਨਾਲ ਦੇਖਦਾ ਸੀ। ਉਹ ਕਹਿਣ ਲੱਗਾ ਕਿ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਤੂੰ ਇੰਨਾ ਕਿਉਂ ਡਰਦੀ ਆਂ, ਆਪਣਾ ਕੰਮ ਕਰ। ਜਦ ਕਿ ਉਹਨੇ ਜਿੱਦਾਂ ਹੀ ਮੇਰੇ ਚਿਹਰੇ ਨੂੰ ਹੱਥ ਲਾਇਆ ਤੇ ਮੈਂ ਫਟਾਫਟ ਪਿੱਛੇ ਹੋ ਗਈ। ਉਹ ਬੈੱਡ ਤੇ ਜਾ ਕੇ ਬੈਠ ਗਿਆ ਤੇ ਉਹਦੀਆਂ ਨਜ਼ਰਾਂ ਮੇਰੇ ਤੇ ਹੀ ਸੀ। ਮੈਨੂੰ ਉਹਦੇ ਬਲੂ ਰੰਗ ਦੇ ਕੱਪੜੇ ਦਿਸੇ ਤੇ ਮੈਂ ਪ੍ਰੈਸ ਕਰਨ ਲੱਗ ਪਈ। ਮੈਂ 17 ਕੁ ਸਾਲ ਦੀ ਸੀ, ਮੈਨੂੰ ਸਾਰੇ ਕੰਮ ਆਉਂਦੇ ਸੀ। ਮਾਂ ਦੇ ਘਰੋਂ ਜਾਣ ਮਗਰੋਂ ਸਾਰਾ ਘਰ ਸੰਭਾਲਦੀ ਸੀ। ਮੈਂ ਫਟਾਫਟ ਉਹਦੇ ਕੱਪੜੇ ਪ੍ਰੈਸ ਕੀਤੇ ਤੇ ਉੱਥੇ ਹੀ ਬੈਠ ਕੇ ਬੂਟ ਪਾਲਿਸ਼ ਕਰਨ ਲੱਗੀ। ਮੈਂ ਹਜੇ ਬੂਟ ਪਾਲਿਸ਼ ਕਰਕੇ ਹੀ ਹਟੀ ਸੀ ਕਿ ਉਹਨੇ ਕਿਹਾ ਕਿ ਕੱਪੜੇ ਉੱਥੇ ਹੀ ਰੱਖ ਦੇ ਤੇ ਗੀਜ਼ਰ ਚਲਾ ਦੇ। ਉਹਦੇ ਤਾਂ ਹੁਕਮ ਸ਼ੁਰੂ ਹੋ ਗਏ ਸੀ, ਇੱਕ ਦੇ ਬਾਅਦ ਇੱਕ ਕੰਮ ਦੱਸੀ ਜਾਂਦਾ ਸੀ। ਮੈਂ ਫਟਾਫਟ ਉਹਦਾ ਗੀਜ਼ਰ ਚਲਾਇਆ ਤੇ ਅਚਾਨਕ ਮੇਰਾ ਹੱਥ ਵੱਜਣ ਕਰਕੇ ਸ਼ਾਵਰ ਔਨ ਹੋ ਗਿਆ, ਜਿਹਦੇ ਕਰਕੇ ਮੈਂ ਭਿੱਜ ਗਈ। ਮੈਨੂੰ ਸ਼ਾਵਰ ਬੰਦ ਕਰਨਾ ਨਹੀਂ ਆਉਂਦਾ। ਇਸ ਲਈ ਮੈਂ ਉੱਚੀ ਕਿਹਾ ਕਿ ਇਹਨੂੰ ਬੰਦ ਕਰ ਦਿਓ, ਮੇਰੇ ਕੱਪੜੇ ਗਿੱਲੇ ਹੁੰਦੇ ਆ। ਫਟਾਫਟ ਉਹ ਭੱਜ ਕੇ ਆਇਆ, ਮੈਨੂੰ ਦੇਖਦੇ ਕਹਿਣ ਲੱਗਿਆ, "ਪਾਗਲ, ਤੈਨੂੰ ਗੀਜ਼ਰ ਔਨ ਕਰਨ ਲਈ ਕਿਹਾ ਸੀ, ਸ਼ਾਵਰ ਨਹੀਂ।" ਇਹ ਕਹਿੰਦੇ ਹੀ ਉਹਨੇ ਸ਼ਾਵਰ ਬੰਦ ਕੀਤਾ ਤੇ ਮੈਨੂੰ ਬਾਥਰੂਮ ਚੋਂ ਬਾਹਰ ਕੱਢ ਦਿੱਤਾ। ਮੈਂ ਕਮਰੇ ਚੋਂ ਬਾਹਰ ਆਉਣ ਲੱਗੀ ਸੀ ਕਿ ਉਹ ਮੈਨੂੰ ਕਹਿਣ ਲੱਗਾ ਕਿ ਇਹ ਕੱਪ ਵੀ ਲੈ ਜਾ। ਮੈਂ ਫਟਾਫਟ ਕੱਪ ਚੱਕਿਆ ਤੇ ਥੱਲੇ ਆ ਗਈ। ਉਹਦਾ ਕੋਈ ਯਕੀਨ ਨਹੀਂ ਸੀ। ਉਹ ਦੁਬਾਰਾ ਫਿਰ ਮੈਨੂੰ ਕੋਈ ਕੰਮ ਦੱਸ ਦਿੰਦਾ। ਫਿਰ ਥੱਲੇ ਆ ਕੇ ਇੰਨੇ ਸਾਰੇ ਭਾਂਡੇ ਦੇਖ ਕੇ ਤਾਂ ਮੈਨੂੰ ਘਬਰਾਹਟ ਜਿਹੀ ਹੁੰਦੀ ਸੀ। ਆਪਣੀ ਮਾਂ ਦਾ ਖਿਆਲ ਆਉਂਦੇ ਹੀ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ ਕਿ ਉਹ ਮੇਰੇ ਤੇ ਮੇਰੇ ਭਰਾ ਲਈ ਕਿੰਨਾ ਕੁਝ ਬਰਦਾਸ਼ਤ ਕਰਦੀ ਹੈ।
ਮੈਂ ਤਾਂ ਉਹਦੇ ਲਈ ਕੁਝ ਵੀ ਨਹੀਂ ਸੀ ਕਰ ਸਕਦੀ। ਇਹ ਸੋਚਦੇ ਹੀ ਮੈਂ ਭਾਂਡੇ ਧੋਣ ਲੱਗ ਪਈ। ਅਜੇ ਥੋੜ੍ਹੀ ਦੇਰ ਹੀ ਹੋਈ ਸੀ ਕਿ ਫਿਰ ਅਮਨ ਰਸੋਈ ਵਿੱਚ ਆਇਆ ਤੇ ਕਹਿਣ ਲੱਗਾ, ਮੈਂ ਆਪਣੇ ਕੰਮ ਤੇ ਚੱਲਾਂ, ਜਦੋਂ ਮੈਂ ਵਾਪਸ ਆਊਂਗਾ ਤੇ ਮੇਰਾ ਕਮਰਾ ਸਾਫ਼ ਹੋਣਾ ਚਾਹੀਦਾ, ਇਹ ਤੇਰੀ ਹੀ ਡਿਊਟੀ ਆ, ਅੱਜ ਤੋਂ ਤੂੰ ਮੇਰੇ ਕਮਰੇ ਦੀ ਸਫਾਈ ਕਰੇਂਗੀ। ਉਹ ਇਹ ਕਹਿ ਕੇ ਰੁਕਿਆ ਨਹੀਂ। ਮੈਂ ਆਂਟੀ ਨੂੰ ਵੇਖ ਕੇ ਕਿਹਾ ਕਿ ਆਂਟੀ, ਇਹ ਸਭ ਕੁਝ ਮੇਰੀ ਮਾਂ ਵੀ ਕਰਦੀ ਸੀ? ਉਹ ਨਾਂਹ ਵਿੱਚ ਸਿਰ ਹਿਲਾਉਣ ਲੱਗੀ। ਮੈਨੂੰ ਗੁੱਸਾ ਆਉਂਦਾ ਸੀ। ਇਹ ਤਾਂ ਸਿਰਫ ਮੇਰੀ ਮਾਂ ਨੂੰ ਪੈਸੇ ਭਾਂਡੇ ਧੋਣ ਦੇ ਹੀ ਦਿੰਦੇ ਸੀ, ਹੋਰ ਕੰਮ ਦੇ ਲਈ ਤਾਂ ਨਹੀਂ ਦਿੰਦੇ ਸੀ। ਮੈਂ ਕਿਹਾ, ਆਂਟੀ, ਮੈਂ ਤੈਨੂੰ ਦੱਸਦੀ ਹਾਂ, ਮੈਂ ਕਿਸੇ ਦੀ ਇੰਨੀ ਗੁਲਾਮੀ ਨਹੀਂ ਕਰ ਸਕਦੀ। ਮਾਂ ਭਾਂਡੇ ਧੋਂਦੀ ਸੀ, ਮੈਂ ਵੀ ਇਹੀ ਕਰੂੰਗੀ। ਇਸ ਲਈ ਮੈਂ ਕੁਝ ਹੋਰ ਕਹਿੰਦੀ, ਅਚਾਨਕ ਹੀ ਮਾਲਕਣ ਵੀ ਰਸੋਈ ਵਿੱਚ ਆ ਗਈ। ਕਹਿਣ ਲੱਗੀ ਕਿ ਪਹਿਲੇ ਦਿਨ ਹੀ ਤੇਰੀ ਇੰਨੀ ਜ਼ੁਬਾਨ ਚੱਲਦੀ ਆ, ਇੱਦਾਂ ਦੀਆਂ ਕੁੜੀਆਂ ਨੂੰ ਅਸੀਂ ਆਪਣੇ ਕੋਲ ਕੰਮ ਤੇ ਨਹੀਂ ਰੱਖ ਸਕਦੇ। ਤੇਰੀ ਮਾਂ ਦਾ ਕੰਮ ਭਾਂਡੇ ਧੋਣਾ ਸੀ, ਅਸੀਂ ਮੰਨਦੇ ਹਾਂ, ਪਰ ਜੇ ਕਿਸੇ ਹੋਰ ਨੇ ਤੈਨੂੰ ਕੰਮ ਕਹਿ ਦਿੱਤਾ ਤੇ ਕੀ ਤੂੰ ਉਹਦੇ ਆਖੇ ਨਹੀਂ ਲੱਗੇਂਗੀ? ਮੈਂ ਸਮਝ ਗਈ ਸੀ। ਫਟਾਫਟ ਸਿਰ ਹਿਲਾ ਕੇ ਮੈਂ ਕਿਹਾ ਕਿ ਨਹੀਂ ਮਾਲਕਣ ਜੀ, ਮੈਨੂੰ ਮਾਫ਼ ਕਰ ਦਿਓ, ਮੇਰਾ ਇਹ ਮਤਲਬ ਨਹੀਂ ਸੀ। ਮੈਂ ਕੁਝ ਹੋਰ ਸਫਾਈ ਦਿੰਦੀ, ਉਹਨੇ ਮੇਰੇ ਥੱਪੜ ਮਾਰ ਦਿੱਤਾ। ਮੈਨੂੰ ਕਹਿਣ ਲੱਗੀ ਕਿ ਇੱਕ ਆਖਰੀ ਗੱਲ ਕਹਿਣ ਲੱਗੀ ਹਾਂ, ਅੱਜ ਤੋਂ ਬਾਅਦ ਮੈਂ ਤੇਰੀ ਜ਼ੁਬਾਨ ਚੱਲਦੀ ਸੁਣ ਲਈ ਤੇ ਦੁਬਾਰਾ ਆਪਣੀ ਜ਼ੁਬਾਨ ਇਸ ਘਰ ਵਿੱਚ ਨਹੀਂ ਚਲਾਉਣੀ, ਯਾਦ ਰੱਖੀਂ, ਤੇ ਅਸੀਂ ਕਿਸੇ ਨੂੰ ਇੰਨੀ ਜਲਦੀ ਮਾਫ਼ ਨਹੀਂ ਕਰਦੇ। ਇਹ ਕਹਿ ਕੇ ਉਹ ਚਲੀ ਗਈ ਸੀ, ਬਲਕਿ ਆਂਟੀ ਨੂੰ ਇਸ਼ਾਰਾ ਕਰਕੇ ਕਮਰੇ ਵਿੱਚ ਗਈ ਸੀ ਤੇ ਮੈਂ ਰੋਣ ਲੱਗ ਪਈ ਸੀ। ਮੈਂ ਤਾਂ ਹਜੇ ਛੋਟੀ ਸੀ, ਮੈਂ ਇਹਨਾਂ ਕੰਮਾਂ ਲਈ ਨਹੀਂ ਬਣੀ ਸੀ। ਮੇਰੀ ਮਾਂ ਹਮੇਸ਼ਾ ਮੈਨੂੰ ਇਹਨਾਂ ਸਾਰੀਆਂ ਚੀਜ਼ਾਂ ਤੋਂ ਦੂਰ ਹੀ ਰੱਖਦੀ ਸੀ। ਸ਼ਾਇਦ ਉਹਨੂੰ ਪਤਾ ਸੀ ਕਿ ਮੈਨੂੰ ਇਹ ਸਭ ਪਸੰਦ ਨਹੀਂ। ਸਮਾਂ ਲੰਘਦਾ ਗਿਆ, ਮੇਰੀ ਹਾਲਤ ਖਰਾਬ ਹੁੰਦੀ ਜਾਂਦੀ ਸੀ। ਹੁਣ ਮੈਨੂੰ ਇਸ ਘਰ ਵਿੱਚ ਆਉਣਾ ਪੈਂਦਾ ਹੀ ਸੀ ਤੇ ਅਮਨ ਨੇ ਮੇਰੀ ਤਨਖਾਹ ਵੀ ਵਧਾ ਦਿੱਤੀ। ਮੈਨੂੰ ਤਾਂ ਹੈਰਾਨੀ ਹੁੰਦੀ ਸੀ ਕਿ ਉਸਦੀ ਇਸ ਮਿਹਰਬਾਨੀ ਤੇ ਹੁਣ ਮੈਨੂੰ ਵੀ ਉਹਦੇ ਕੰਮ ਕਰਨੇ ਮਾੜਾ ਨਹੀਂ ਲੱਗਦੇ ਸੀ, ਬਲਕਿ ਚੰਗੇ ਹੀ ਲੱਗਦੇ ਸੀ। ਪਤਾ ਨਹੀਂ ਕਿਉਂ ਉਹਨੂੰ ਦੇਖ ਕੇ ਮੈਨੂੰ ਡਰ ਜਿਹਾ ਲੱਗਦਾ ਸੀ। ਉਹਦੀ ਉਮਰ ਮੇਰੇ ਤੋਂ ਵੱਡੀ ਸੀ, ਉਹ ਕੋਈ 30 ਕੁ ਸਾਲ ਦਾ ਸੀ, ਮੈਂ ਤਾਂ ਹਜੇ ਮਸਾਂ 17 ਕੁ ਸਾਲ ਦੀ ਸੀ। ਫਿਰ ਵੀ ਉਹ ਮੈਨੂੰ ਚੰਗਾ ਲੱਗਣ ਲੱਗਿਆ। ਮੈਂ ਚੋਰੀ-ਚੋਰੀ ਉਹਨੂੰ ਵੇਖਦੀ ਸੀ। ਮੈਨੂੰ ਡਰ ਸੀ ਕਿ ਜੇ ਮੈਨੂੰ ਕਿਸੇ ਨੇ ਇੱਦਾਂ ਕਰਦੇ ਹੋਏ ਦੇਖ ਲਿਆ ਤਾਂ ਮੇਰੀ ਜ਼ਿੰਦਗੀ ਖਰਾਬ ਹੋ ਜਾਊਗੀ। ਇੱਥੇ ਉਹਨਾਂ ਦਾ ਪੂਰਾ ਪਰਿਵਾਰ ਸੀ, ਤਿੰਨ ਭਰਾਵਾਂ ਦੀ ਫੈਮਿਲੀ ਸੀ, ਤਿੰਨੋਂ ਆਪਸ ਵਿੱਚ ਮਿਲ ਕੇ ਰਹਿੰਦੇ ਸੀ। ਤਿੰਨਾਂ ਦੀਆਂ ਘਰਵਾਲੀਆਂ ਸੀ। ਮਾਲਕਣ ਸਭ ਤੋਂ ਵੱਡੀ ਸੀ ਤੇ ਉਸ ਤੋਂ ਬਾਅਦ ਉਹਦੀਆਂ ਦੋ ਦਰਾਣੀਆਂ ਸੀ। ਉਹਨਾਂ ਦੇ ਹੁਕਮ ਦੇ ਅੱਗੇ ਤਾਂ ਮੈਂ ਕੁਝ ਬੋਲਦੀ ਹੀ ਨਹੀਂ ਸੀ। ਇੱਥੇ ਮੇਰੀ ਉਮਰ ਦੀਆਂ ਕੁੜੀਆਂ ਵੀ ਸੀ ਜੋ ਇਸ ਘਰ ਵਿੱਚ ਰਹਿੰਦੀਆਂ ਸੀ। ਬਿਨਾਂ ਮਤਲਬ ਦੇ ਔਰਤਾਂ ਨੂੰ ਘਰੋਂ ਬਾਹਰ ਨਹੀਂ ਜਾਣ ਦਿੱਤਾ ਜਾਂਦਾ ਸੀ ਤੇ ਇਹਨਾਂ ਮਾਲਕਾਂ ਨੇ ਆਪਣੀਆਂ ਔਰਤਾਂ ਨੂੰ ਲੁਕੋ ਕੇ ਰੱਖਿਆ ਹੋਇਆ ਸੀ। ਆਪਣੇ ਘਰ ਵਿੱਚ ਕੰਮ ਕਰਨ ਵਾਲੀਆਂ ਨੌਕਰਾਣੀਆਂ ਦੀ ਬੜੀ ਇੱਜ਼ਤ ਕਰਦੇ ਸੀ। ਹਜੇ ਤੱਕ ਤਾਂ ਮੈਨੂੰ ਕਿਸੇ ਵੀ ਮੁੰਡੇ ਨੇ ਗਲਤ ਨਜ਼ਰ ਨਾਲ ਨਹੀਂ ਦੇਖਿਆ ਸੀ। ਜੋ ਵੀ ਦੇਖਦਾ ਨਜ਼ਰਾਂ ਨੀਵੀਆਂ ਕਰਕੇ ਲੰਘ ਜਾਂਦਾ ਸੀ। ਬਿਨਾਂ ਉਸ ਬਾਹਰੋਂ ਆਏ ਅਮਨ ਦੇ। ਮੈਨੂੰ ਇੱਥੇ ਕੰਮ ਕਰਦੀ ਨੂੰ ਹੁਣ 2 ਮਹੀਨੇ ਹੋ ਗਏ ਸੀ। ਮੰਮੀ ਵੀ ਪਹਿਲਾਂ ਨਾਲੋਂ ਠੀਕ ਸੀ। ਉਹਨੇ ਵੀ ਕਹਿ ਦਿੱਤਾ ਸੀ ਕਿ ਕੰਮ ਤੇ ਜਾਣ ਦੀ ਲੋੜ ਨਹੀਂ, ਮੈਂ ਆਪ ਹੀ ਕੰਮ ਤੇ ਜਾਇਆ ਕਰੂੰਗੀ। ਮੈਂ ਮਨ੍ਹਾ ਕਰ ਦਿੱਤਾ ਸੀ। ਇੱਕ ਤਾਂ ਮੈਨੂੰ ਉਹਦੀ ਹਾਲਤ ਤੇ ਤਰਸ ਆਉਂਦਾ ਸੀ। ਇੰਨਾ ਕੁਝ ਸਹਿਣ ਦੇ ਬਾਵਜੂਦ ਵੀ ਇਹ ਘਰ ਘਰ ਕੰਮ ਕਰਦੀ ਸੀ ਤੇ ਫਿਰ ਘਰ ਆ ਕੇ ਕੱਪੜੇ ਵੀ ਸਿਲਾਈ ਕਰਦੀ ਸੀ। ਮੈਂ ਉਹਨੂੰ ਇਹੀ ਕਿਹਾ ਕਿ ਤੂੰ ਘਰੇ ਬੈਠ ਕੇ ਕੰਮ ਕਰਿਆ ਕਰ, ਮੈਂ ਆਪੇ ਉਸ ਘਰ ਵਿੱਚ ਕੰਮ ਕਰਕੇ ਆਇਆ ਕਰੂੰਗੀ। ਦੂਸਰੀ ਗੱਲ ਇਹ ਸੀ ਕਿ ਹੁਣ ਮੇਰਾ ਦਿਲ ਘਰੇ ਨਹੀਂ ਲੱਗਦਾ ਸੀ। ਜਦੋਂ ਤੱਕ ਮੈਂ ਅਮਨ ਨੂੰ ਦੇਖ ਨਹੀਂ ਲੈਂਦੀ ਸੀ, ਮੈਨੂੰ ਸਕੂਨ ਜਿਹਾ ਨਹੀਂ ਮਿਲਦਾ ਸੀ। ਉਹਦਾ ਕੰਮ ਕਰਨਾ ਮੇਰੀ ਜ਼ਿੰਮੇਵਾਰੀ ਸੀ। ਕੱਪੜੇ ਪ੍ਰੈਸ, ਬੂਟ ਪਾਲਿਸ਼, ਕੌਫੀ ਬਣਾਉਣਾ, ਉਹਨੂੰ ਰੋਟੀ ਦੇਣੀ, ਇੱਥੋਂ ਤੱਕ ਕਿ ਉਹਦੇ ਕਮਰੇ ਦੀ ਸਫਾਈ ਮੇਰੀ ਹੀ ਜ਼ਿੰਮੇਵਾਰੀ ਸੀ। ਅੱਜ ਵੀ ਆਂਟੀ ਨੇ ਮੈਨੂੰ ਮਾਲਕਣ ਦਾ ਹੁਕਮ ਸੁਣਾਇਆ ਕਿ ਉਸ ਦਾ ਮੁੰਡਾ ਕਹਿ ਕੇ ਗਿਆ ਕਿ ਰੇਨੂ ਨੂੰ ਦੱਸ ਦਿਓ ਕਿ ਜਦੋਂ ਮੈਂ ਕਮਰੇ 'ਚੋਂ ਚਲੇ ਜਾਵਾਂ ਤਾਂ ਮੇਰੇ ਕਮਰੇ ਦੀ ਸਫਾਈ ਕਰ ਦਿਓ, ਅਲਮਾਰੀ ਦੇ ਕੱਪੜੇ ਸਹੀ ਤਰ੍ਹਾਂ ਵੀ ਰੱਖ ਦੇਵੇ। ਮੈਂ ਉਹਦਾ ਕਹਿਣਾ ਮੰਨਿਆ ਤੇ ਫਟਾਫਟ ਝਾੜੂ ਪੋਚਾ ਕਰਨ ਲੱਗ ਪਈ। ਡਸਟਿੰਗ ਦੇ ਲਈ ਜਦੋਂ ਮੈਂ ਕੱਪੜਾ ਟੇਬਲ ਤੇ ਮਾਰਿਆ ਤਾਂ ਉੱਥੇ ਹੀ ਅਮਨ ਦੀ ਫੋਟੋ ਪਈ ਸੀ, ਜਿਹਨੂੰ ਦੇਖ ਕੇ ਮੇਰਾ ਦਿਲ ਅਜੀਬ ਜਿਹੀ ਹਾਲਤ ਦਾ ਸ਼ਿਕਾਰ ਹੋ ਗਿਆ। ਇਹ ਇਨਸਾਨ ਤਾਂ ਚੋਰੀ-ਚੋਰੀ ਮੇਰੇ ਦਿਲ ਵਿੱਚ ਵਸ ਗਿਆ ਸੀ। ਮੈਂ ਕਹਿਣ ਨੂੰ ਤਾਂ ਇਸ ਘਰ ਦੀ ਨੌਕਰਾਣੀ ਸੀ, ਮੇਰਾ ਅਮਨ ਦੇ ਨਾਲ ਕੋਈ ਮੇਲ ਨਹੀਂ ਸੀ। ਉਹ ਤਾਂ ਅਸਮਾਨ ਦਾ ਚੰਦ ਸੀ, ਮੈਨੂੰ ਕਦੇ ਵੀ ਨਹੀਂ ਮਿਲ ਸਕਦਾ ਸੀ, ਪਰ ਮੈਂ ਆਪਣੇ ਦਿਲ ਹੱਥੋਂ ਮਜਬੂਰ ਸੀ। ਕਿੰਨੀ ਦੇਰ ਤੱਕ ਮੈਂ ਉਹਦੀ ਪਰਸਨੈਲਿਟੀ ਨੂੰ ਦੇਖਦੀ ਰਹੀ ਤੇ ਉਹਦੀਆਂ ਅੱਖਾਂ ਵਿੱਚ ਇੱਦਾਂ ਦਾ ਜਾਦੂ ਸੀ ਕਿ ਮੈਂ ਉਹਦੇ ਵਿੱਚ ਹੀ ਡੁੱਬ ਜਾਂਦੀ ਸੀ। ਮੈਂ ਅਮਨ ਦੇ ਸਾਹਮਣੇ ਹੁੰਦੀ ਤਾਂ ਆਪਣੀਆਂ ਨਜ਼ਰਾਂ ਨਹੀਂ ਚੁੱਕਦੀ ਸੀ, ਉਹਨੂੰ ਚੋਰੀ-ਚੋਰੀ ਹੀ ਦੇਖਦੀ ਸੀ, ਪਰ ਫੋਟੋ ਨੂੰ ਮੈਂ ਬਿਨਾਂ ਕਿਸੇ ਝਿਜਕ ਦੇ ਹੀ ਦੇਖੀ ਜਾਂਦੀ ਸੀ। ਉਹਦੇ ਇੱਕ-ਇੱਕ ਅੰਗ ਨੂੰ ਮੈਂ ਦੇਖਦੀ ਪਈ ਸੀ। ਅਚਾਨਕ ਹੀ ਉਹਦੀ ਫੋਟੋ ਚੁੱਕ ਕੇ ਮੈਂ ਆਪਣੇ ਸੀਨੇ ਨਾਲ ਲਾ ਲਈ। ਮੈਂ ਉੱਥੇ ਹੀ ਬੈਠ ਗਈ ਤੇ ਕਮਰੇ ਵਿੱਚ ਏਸੀ ਚੱਲਦਾ ਸੀ। ਠੰਡੇ ਜਿਹੇ ਮਾਹੌਲ ਵਿੱਚ ਆਪਣੇ ਮਨਪਸੰਦ ਇਨਸਾਨ ਨੂੰ ਇੰਨਾ ਕੋਲ ਦੇਖਣ ਦਾ ਅਹਿਸਾਸ ਮੈਨੂੰ ਬਹੁਤ ਸੀ। ਮੈਨੂੰ ਸਕੂਨ ਜਿਹਾ ਮਿਲਦਾ ਸੀ। ਕੰਮ ਕਰਨ ਦਾ ਕਰਕੇ ਮੇਰੇ ਲੱਕ ਵਿੱਚ ਵੀ ਦਰਦ ਹੁੰਦਾ ਸੀ। ਹਜੇ ਥੋੜ੍ਹੀ ਦੇਰ ਪਹਿਲਾਂ ਹੀ ਮੈਂ ਸਵੇਰ ਦੀ ਰੋਟੀ ਤੇ ਰਾਤ ਦੀ ਰੋਟੀ ਦੇ ਭਾਂਡੇ ਧੋਤੇ ਸੀ ਤੇ ਧੋ ਕੇ ਥੱਕ ਗਈ ਸੀ। ਮੈਂ ਆਰਾਮ ਕਰਨ ਲਈ ਉੱਥੇ ਹੀ ਲੰਮੇ ਪੈ ਗਈ। ਮੈਨੂੰ ਪਤਾ ਹੀ ਨਾ ਲੱਗਿਆ ਕਿ ਕਦੋਂ ਮੈਂ ਅਮਨ ਦੀ ਫੋਟੋ ਆਪਣੇ ਸੀਨੇ ਨਾਲ ਲਾ ਕੇ ਸੁੱਤੀ ਰਹੀ। ਮੈਨੂੰ ਸੁੱਤੀ ਨੂੰ ਪਤਾ ਨਹੀਂ ਕਿੰਨਾ ਚਿਰ ਹੋ ਗਿਆ ਸੀ ਤਾਂ ਮੈਨੂੰ ਮਹਿਸੂਸ ਹੋਇਆ ਕਿ ਕੋਈ ਮੇਰੇ ਬਹੁਤ ਕੋਲ ਆ। ਅਚਾਨਕ ਹੀ ਮੇਰੀ ਅੱਖ ਖੁੱਲ੍ਹੀ, ਕਿਉਂਕਿ ਇਹ ਸਿਰਫ ਮੇਰਾ ਵਹਿਮ ਨਹੀਂ ਸੀ, ਬਲਕਿ ਮੇਰੇ ਕੋਲ ਲੰਮੇ ਪਿਆ ਹੋਇਆ ਸੀ। ਉਹਦੇ ਹੱਥ ਮੇਰੇ ਢਿੱਡ ਤੇ ਫਿਰ ਰਹੇ ਸੀ। ਮੈਂ ਚੀਕਣਾ ਚਾਹੁੰਦੀ ਸੀ, ਪਰ ਮੇਰੇ ਮੂੰਹੋਂ ਆਵਾਜ਼ ਨਹੀਂ ਨਿਕਲਦੀ ਸੀ। ਅਚਾਨਕ ਉਹ ਹੱਥ ਮੇਰੇ ਉੱਪਰ ਫਿਰਨ ਲੱਗ ਪਿਆ। ਇਸ ਤੋਂ ਪਹਿਲਾਂ ਮੈਂ ਕੁਝ ਬੋਲਦੀ, ਉਹ ਹੱਥ ਮੇਰੇ ਬੁੱਲ੍ਹਾਂ ਤੱਕ ਪਹੁੰਚ ਗਿਆ ਸੀ। ਮੇਰੀ ਆਵਾਜ਼ ਬੰਦ ਹੋ ਗਈ ਸੀ। ਉਹ ਜੇ ਕੋਈ ਵੀ ਸੀ, ਉਹ ਮੇਰੇ ਬਹੁਤ ਕੋਲ ਸੀ। ਪਤਾ ਨਹੀਂ ਕੀ ਹੋਇਆ, ਕੁਝ ਦੇਰ ਬਾਅਦ ਮੈਂ ਦੁਬਾਰਾ ਹਨੇਰੇ ਜਿਹੇ ਵਿੱਚ ਡੁੱਬ ਗਈ ਸੀ। ਮੇਰਾ ਤਾਂ ਦਿਮਾਗ ਸੁੰਨ ਹੋ ਗਿਆ ਸੀ। 3 ਘੰਟੇ ਬਾਅਦ ਮੇਰੀ ਅੱਖ ਖੁੱਲ੍ਹੀ। ਮੈਂ ਹਜੇ ਵੀ ਉਸੇ ਕਮਰੇ ਵਿੱਚ ਪਈ ਸੀ।
ਪਰ ਜਦੋਂ ਮੈਨੂੰ ਹੋਸ਼ ਜਿਹੀ ਆਈ ਤਾਂ ਇੱਦਾਂ ਮਹਿਸੂਸ ਹੁੰਦਾ ਸੀ ਜਿੱਦਾਂ ਮੈਨੂੰ ਆਪਣਾ ਆਪ ਖਤਮ ਜਿਹਾ ਮਹਿਸੂਸ ਹੋਣ ਲੱਗ ਪਿਆ। ਮੇਰੇ ਸਰੀਰ ਵਿੱਚ ਬਦਲਾਵ ਜਿਹਾ ਮਹਿਸੂਸ ਹੁੰਦਾ ਸੀ। ਇੱਦਾਂ ਲੱਗਦਾ ਸੀ ਕਿ ਜਿੱਦਾਂ ਮੇਰਾ ਸਰੀਰ ਬੜਾ ਭਾਰਾ ਜਿਹਾ ਹੋ ਗਿਆ, ਇੱਕ ਪਾਸਾ ਦੁਖਦਾ ਪਿਆ ਸੀ। ਜਿੱਦਾਂ ਹੀ ਮੈਂ ਆਪਣੇ ਉੱਪਰ ਕੰਬਲ ਦੇਖਿਆ ਤੇ ਫਿਰ ਆਪਣੀ ਉਸ ਹਾਲਤ ਨੂੰ ਦੇਖ ਕੇ ਤਾਂ ਮੇਰੇ ਹੋਸ਼ ਉੱਡ ਗਏ ਸੀ। ਕੰਬਲ ਦੇ ਵਿੱਚ ਮੇਰੀ ਹਾਲਤ ਇੱਦਾਂ ਦੀ ਸੀ ਕਿ ਮੈਂ ਇਕੱਠੀ ਜਿਹੀ ਹੋ ਕੇ ਬਹਿ ਗਈ ਸੀ। ਕਮਰੇ ਵਿੱਚ ਕੌਣ ਆਇਆ ਸੀ? ਕਿਹਨੇ ਮੇਰੇ ਨਾਲ ਜ਼ਬਰਦਸਤੀ ਕੀਤੀ ਸੀ? ਕਿਹਨੇ ਮੇਰੀ ਇੱਜ਼ਤ ਬਰਬਾਦ ਕਰ ਦਿੱਤੀ ਸੀ? ਮੈਂ ਰੋਣ ਲੱਗ ਪਈ ਸੀ। ਮੈਨੂੰ ਘਬਰਾਹਟ ਹੁੰਦੀ ਸੀ। ਮੈਂ ਉੱਠ ਕੇ ਬੈਠੀ, ਕਮਰੇ ਵਿੱਚ ਦੇਖਿਆ ਤੇ ਕੋਈ ਨਹੀਂ ਸੀ। ਮੇਰੀ ਬੇਹੋਸ਼ੀ ਦਾ ਫਾਇਦਾ ਕੌਣ ਚੁੱਕ ਕੇ ਗਿਆ ਸੀ? ਮੈਂ ਇੰਨੀ ਗੂੜ੍ਹੀ ਨੀਂਦ ਵਿੱਚ ਕਿੱਦਾਂ ਸੌਂ ਗਈ, ਮੈਨੂੰ ਪਤਾ ਨਹੀਂ ਸੀ। ਮੈਂ ਫਟਾਫਟ ਉਸ ਘਰੋਂ ਬਾਹਰ ਨਿਕਲ ਆਈ ਤੇ ਆਪਣੇ ਘਰ ਆ ਗਈ। ਘਰ ਆ ਕੇ ਬੜਾ ਰੋਈ ਸੀ। ਜੇ ਇਸ ਗੱਲ ਦਾ ਕਿਸੇ ਨੂੰ ਪਤਾ ਲੱਗ ਗਿਆ ਤਾਂ ਮੇਰੀ ਇੱਜ਼ਤ ਬਰਬਾਦ ਹੋ ਜਾਊਗੀ ਤੇ ਬੜੀ ਬਦਨਾਮੀ ਹੋਵੇਗੀ। ਕੋਈ ਵੀ ਮੈਨੂੰ ਆਪਣੀ ਨਹੀਂ ਮੰਨਦਾ। ਇਹ ਸੋਚ ਕੇ ਮੈਨੂੰ ਬੜੀ ਤਕਲੀਫ ਹੁੰਦੀ ਸੀ। ਪਤਾ ਨਹੀਂ ਮੈਨੂੰ ਵਾਰ-ਵਾਰ ਬੇਹੋਸ਼ੀ ਜਿਹੀ ਕਿਉਂ ਹੁੰਦੀ ਸੀ। ਮੇਰੀਆਂ ਅੱਖਾਂ ਵੀ ਬੰਦ ਹੋਣ ਲੱਗੀਆਂ ਸੀ। ਸ਼ਾਇਦ ਉਸ ਇਨਸਾਨ ਨੇ ਮੈਨੂੰ ਕੋਈ ਨਸ਼ੀਲੀ ਚੀਜ਼ ਸੁੰਘਾ ਦਿੱਤੀ ਸੀ। ਥੋੜ੍ਹੀ ਦੇਰ ਬਾਅਦ ਮੈਨੂੰ ਫਿਰ ਨੀਂਦ ਆਉਣ ਲੱਗ ਗਈ। ਮੈਂ ਰੋਂਦੀ ਰੋਂਦੀ ਸੌਂ ਗਈ। ਸਮਾਂ ਲੰਘਦਾ ਗਿਆ। 3 ਦਿਨ ਹੋ ਗਏ ਸੀ। ਮੈਂ ਮਾਲਕਣ ਦੇ ਘਰ ਨਹੀਂ ਗਈ ਸੀ ਕਿਉਂਕਿ ਮੇਰਾ ਦਿਲ ਨਹੀਂ ਕਰਦਾ ਸੀ। ਮੰਮੀ ਨੇ ਮੈਨੂੰ ਕਈ ਵਾਰ ਪੁੱਛਿਆ ਸੀ। ਮੈਂ ਕੋਈ ਬਹਾਨਾ ਬਣਾ ਕੇ ਉਸ ਨੂੰ ਟਾਲ ਦਿੰਦੀ ਸੀ, ਪਰ ਘਰ ਦੇ ਹਾਲਾਤ ਵੀ ਮੈਨੂੰ ਦਿਖਦੇ ਸੀ। ਉਸ ਘਰ ਵਿੱਚੋਂ ਵੀ ਮੈਨੂੰ ਕਈ ਸੁਨੇਹੇ ਆ ਗਏ ਸੀ ਕਿ ਛੋਟੇ ਸਾਹਿਬ ਦੇ ਕਮਰੇ ਦੀ ਸਫਾਈ ਮੇਰੇ ਇਲਾਵਾ ਕੋਈ ਨਹੀਂ ਕਰ ਸਕਦਾ, ਕਿਉਂਕਿ ਉਹਨੂੰ ਕਿਸੇ ਦੇ ਹੱਥ ਦੀ ਸਫਾਈ ਪਸੰਦ ਨਹੀਂ ਸੀ। ਮਜਬੂਰ ਹੋ ਕੇ ਮੈਨੂੰ ਹਵੇਲੀ ਜਾਣਾ ਪਿਆ, ਪਰ ਮੈਂ ਬੜੀ ਚੁੱਪਚਾਪ ਜਿਹੀ ਰਹਿੰਦੀ ਸੀ। ਅਮਨ ਦੇ ਕਮਰੇ ਵਿੱਚ ਜਾਣ ਤੋਂ ਮੈਨੂੰ ਘਬਰਾਹਟ ਜਿਹੀ ਹੁੰਦੀ ਸੀ। ਮੇਰਾ ਸ਼ੱਕ ਉਹਦੇ ਤੇ ਹੀ ਸੀ, ਪਰ ਉਸ ਦਿਨ ਉਹ ਕਿਤੇ ਗਿਆ ਹੋਇਆ ਸੀ ਤਾਂ ਫਿਰ ਉਹਦਾ ਆਉਣਾ ਤਾਂ ਨਾਮੁਮਕਿਨ ਸੀ। ਉਹ ਤਾਂ ਸਵੇਰ ਨੂੰ ਵਾਪਸ ਆਇਆ ਸੀ। ਪਹਿਲਾਂ ਜੋ ਮੈਂ ਅਮਨ ਦੇ ਕਮਰੇ ਵਿੱਚ ਆਪਣੀ ਖੁਸ਼ੀ ਨਾਲ ਸਫਾਈ ਕਰਦੀ ਸੀ, ਹੁਣ ਉਹਦੇ ਬੁਲਾਉਣ ਤੇ ਹੀ ਜਾਂਦੀ ਸੀ। ਅਜੇ ਮੈਂ ਅਮਨ ਦੇ ਕਮਰੇ ਦੀ ਸਫਾਈ ਕਰਦੀ ਸੀ ਤਾਂ ਅਮਨ ਕਮਰੇ ਵਿੱਚ ਆ ਗਿਆ ਤੇ ਮੈਨੂੰ ਦੇਖ ਕੇ ਬੈੱਡ ਤੇ ਬੈਠ ਗਿਆ, ਪਰ ਉਹਦੀਆਂ ਨਜ਼ਰਾਂ ਮੇਰੇ ਤੇ ਹੀ ਟਿਕੀਆਂ ਹੋਈਆਂ ਸੀ। ਉਹਦੇ ਆਉਣ ਦੀ ਵਜ੍ਹਾ ਨਾਲ ਮੇਰੇ ਦਿਲ ਦੀ ਧੜਕਣਾਂ ਵੱਧ ਗਈਆਂ ਸੀ। ਮੈਂ ਉਹਦੇ ਵੱਲ ਦੇਖਿਆ ਤੇ ਆਪਣੀਆਂ ਨਜ਼ਰਾਂ ਨੀਵੀਆਂ ਕਰ ਲਈਆਂ, ਕਿਉਂਕਿ ਅਮਨ ਮੈਨੂੰ ਹੀ ਦੇਖੀ ਜਾਂਦਾ ਸੀ। ਮੈਂ ਬਾਹਰ ਜਾਣ ਲੱਗੀ ਤਾਂ ਮੈਨੂੰ ਰੋਕ ਲਿਆ, ਕਹਿਣ ਲੱਗਾ ਕਿ ਰੁਕ ਜਾ, ਹਜੇ ਕਮਰਾ ਪੂਰੀ ਤਰ੍ਹਾਂ ਸਾਫ਼ ਨਹੀਂ ਹੋਇਆ ਤੇ ਤੂੰ ਕਿੱਥੇ ਚੱਲੀ ਆ? ਮੈਂ ਕਿਹਾ ਮੈਂ ਬਾਅਦ ਵਿੱਚ ਕਰ ਦਿਉਂਗੀ, ਅਜੇ ਮੇਰੀ ਸਿਹਤ ਠੀਕ ਨਹੀਂ। ਉਹ ਬੈੱਡ ਤੋਂ ਉਤਰ ਕੇ ਮੇਰੇ ਕੋਲ ਆਇਆ ਤੇ ਮੇਰਾ ਹੱਥ ਫੜ ਕੇ ਮੈਨੂੰ ਬੈੱਡ ਦੇ ਉੱਪਰ ਬਿਠਾ ਲਿਆ। ਉਹ ਮੈਨੂੰ ਕਹਿੰਦਾ ਕਿ ਕੀ ਹੋਇਆ? ਮੈਂ ਬਹਾਨਾ ਜਿਹਾ ਬਣਾਇਆ ਕਿ ਮੇਰਾ ਸਿਰ ਦਰਦ ਹੁੰਦਾ। ਉਹਦੀਆਂ ਅੱਖਾਂ ਵਿੱਚ ਕੁਝ ਤਾਂ ਸੀ। ਉਹਦਾ ਹੱਥ
ਆਪਣੇ ਹੱਥਾਂ ਵਿੱਚ ਲੱਗਦੇ ਹੀ ਮੈਨੂੰ
ਕਰੰਟ ਜਿਹਾ ਲੱਗਿਆ। ਮੈਂ ਫਟਾਫਟ ਆਪਣਾ ਹੱਥ ਛੁਡਾਇਆ ਤੇ ਕਮਰੇ ਚੋਂ ਬਾਹਰ ਆ ਗਈ। ਉਹ ਮੈਨੂੰ ਕਾਫੀ ਦੇਰ ਤੱਕ ਦੇਖਦਾ ਰਿਹਾ। ਮੈਨੂੰ ਇਹ ਖਿਆਲ ਆਇਆ ਕਿ ਕਿਤੇ ਅਮਨ ਮੈਨੂੰ ਪਿਆਰ ਤਾਂ ਨਹੀਂ ਕਰਨ ਲੱਗ ਪਿਆ। ਅਗਲੇ ਹੀ ਪਲ ਮੈਂ ਰੋਣ ਲੱਗ ਪਈ, ਕਿਉਂਕਿ ਮੇਰੀ ਇੱਜ਼ਤ ਤਾਂ ਹੁਣ ਬਰਬਾਦ ਹੋ ਗਈ ਸੀ। ਜਦੋਂ ਇਹ ਸੱਚ ਅਮਨ ਨੂੰ ਪਤਾ ਲੱਗਿਆ ਤਾਂ ਉਹਨੇ ਆਪਣੇ ਪਿਆਰ ਤੋਂ ਮੂੰਹ ਮੋੜ ਲੈਣਾ ਸੀ, ਕਿਉਂਕਿ ਉਹ ਤਾਂ ਇੱਜ਼ਤ ਦੇ ਲਈ ਜਾਨ ਵੀ ਲੈ ਲੈਂਦੇ ਸੀ ਤੇ ਜਾਨ ਦੇ ਵੀ ਦਿੰਦੇ ਸੀ। ਉਸੇ ਦਿਨ ਮੈਂ ਉਸ ਘਰ ਵਿੱਚ ਜ਼ਿਆਦਾ ਦੇਰ ਤੱਕ ਨਹੀਂ ਰੁਕੀ ਤੇ ਘਰੇ ਆ ਗਈ।
ਕਾਫੀ ਦਿਨ ਮੈਂ ਉਹਨਾਂ ਦੇ ਘਰ ਨਹੀਂ ਗਈ ਸੀ। ਮੈਂ ਆਪਣੀ ਮਾਂ ਨੂੰ ਕਿਹਾ ਕਿ ਮੈਂ ਠੀਕ ਨਹੀਂ ਆ ਤੇ ਮੇਰੀ ਮਾਂ ਫਿਰ ਉੱਥੇ ਜਾ ਕੇ ਕੰਮ ਕਰਨ ਲੱਗ ਪਈ ਸੀ। ਇੱਕ ਦਿਨ ਮੰਮੀ ਘਰ ਆਈ ਤਾਂ ਕਹਿਣ ਲੱਗੀ ਕਿ ਤੈਨੂੰ ਛੋਟਾ ਸਾਹਿਬ ਬੁਲਾ ਰਿਹਾ ਸੀ, ਕਹਿੰਦਾ ਸੀ ਕਿ ਰੇਨੂ ਦੇ ਹੱਥ ਦੀ ਸਫਾਈ ਮੈਨੂੰ ਬਹੁਤ ਵਧੀਆ ਲੱਗਦੀ ਆ, ਇੱਦਾਂ ਕਰਦੇ ਆਂ ਆਪਾਂ ਦੋਵੇਂ ਮਾਵਾਂ ਧੀਆਂ ਕੰਮ ਕਰਨ ਜਾਵਾਂਗੀਆਂ ਤੇ ਮੈਂ ਭਾਂਡੇ ਧੋ ਲਿਆ ਕਰੂੰਗੀ ਤੇ ਤੂੰ ਕਮਰੇ ਦੀ ਸਫਾਈ ਕਰ ਦਿਆ ਕਰੀਂ, ਚੰਗਾ ਚਾਰ ਪੈਸੇ ਹੱਥ ਵਿੱਚ ਆ ਜਾਣਗੇ, ਤੇਰਾ ਵਿਆਹ ਵੀ ਕਰਨਾ ਤੇ ਫਿਰ ਤੇਰੇ ਦਾਜ ਦੇ ਲਈ ਪੈਸੇ ਵੀ ਜੋੜਨੇ ਪੈਣਗੇ। ਇੱਦਾਂ ਹੌਲੀ-ਹੌਲੀ ਪੈਸੇ ਵੀ ਜੁੜ ਜਾਣਗੇ ਤੇ ਬਾਅਦ ਵਿੱਚ ਕੰਮ ਵੀ ਸੌਖਾ ਹੋਵੇਗਾ। ਦਿਲ ਤਾਂ ਮੇਰਾ ਵੀ ਕਰਦਾ ਸੀ ਕਿ ਅਮਨ ਨੂੰ ਦੇਖਣ ਲਈ, ਪਰ ਮੈਂ ਆਪਣੇ ਦਿਲ ਦੇ ਹੱਥੋਂ ਲਾਚਾਰ ਸੀ। ਅਗਲੇ ਦਿਨ ਮੈਂ ਫਿਰ ਕੰਮ ਤੇ ਗਈ। ਮੈਨੂੰ ਆਪਣੀ ਸਿਹਤ ਠੀਕ ਨਹੀਂ ਲੱਗਦੀ ਸੀ। ਮੈਂ ਰਸੋਈ ਵਿੱਚ ਖੜ੍ਹੀ ਭਾਂਡੇ ਧੋਂਦੀ ਸੀ। ਅਚਾਨਕ ਮੈਨੂੰ ਘਬਰਾਹਟ ਜਿਹੀ ਹੋਈ ਤੇ ਮੈਂ ਫਟਾਫਟ ਸਿੰਕ ਵਿੱਚ ਉਲਟੀ ਕਰ ਦਿੱਤੀ। ਮੰਮੀ ਨੇ ਉਸ ਦਿਨ ਮੇਰੇ ਛੋਟੇ ਭਰਾ ਨੂੰ ਲੈ ਕੇ ਡਾਕਟਰ ਕੋਲ ਜਾਣਾ ਸੀ ਕਿਉਂਕਿ ਉਹ ਵੀ ਠੀਕ ਨਹੀਂ ਸੀ। ਉਹ ਮੇਰੇ ਨਾਲ ਕੰਮ ਤੇ ਨਹੀਂ ਆਈ ਸੀ। ਅਚਾਨਕ ਮੈਨੂੰ ਉਲਟੀਆਂ ਆਉਣ ਲੱਗ ਪਈਆਂ। ਆਂਟੀ ਰੋਟੀ ਬਣਾਉਣ ਵਿੱਚ ਬਿਜ਼ੀ ਸੀ। ਉਹਨੇ ਮੇਰੀ ਹਾਲਤ ਦੇਖੀ ਤੇ ਫਟਾਫਟ ਮੈਨੂੰ ਦੇਖਣ ਲੱਗੀ ਤੇ ਉੱਥੇ ਹੀ ਬਿਠਾ ਦਿੱਤਾ। ਪਾਣੀ ਵੀ ਪਿਲਾਇਆ। ਮੇਰਾ ਮਨ ਖਰਾਬ ਹੋਈ ਜਾਂਦਾ ਸੀ। ਮੈਂ ਫਿਰ ਉਲਟੀ ਜਿਹੀ ਕੀਤੀ ਤੇ ਮੈਨੂੰ ਬੇਹੋਸ਼ੀ ਜਿਹੀ ਆਉਣ ਲੱਗ ਪਈ। ਵੱਡੀ ਮਾਲਕਣ ਨੂੰ ਪੁੱਛ ਕੇ ਮੈਨੂੰ ਘਰੇ ਭੇਜ ਦਿੱਤਾ ਗਿਆ, ਪਰ ਆਉਣ ਤੋਂ ਬਾਅਦ ਮੇਰੀ ਸਿਹਤ ਬਿਲਕੁਲ ਠੀਕ ਨਹੀਂ ਸੀ। ਮੇਰੀ ਮੰਮੀ ਸਮਝਦਾਰ ਸੀ, ਉਹ ਮੇਰੀ ਹਾਲਤ ਨੂੰ ਦੇਖਦੇ ਹੀ ਸਮਝ ਗਈ ਕਿ ਗੱਲ ਕੋਈ ਹੋਰ ਆ। ਉਹਨੇ ਆਪਣੀ ਸਹੇਲੀ ਦਾਈ ਨੂੰ ਘਰੇ ਬੁਲਾਇਆ ਤੇ ਜਦੋਂ ਮੇਰਾ ਚੈੱਕਅਪ ਕੀਤਾ ਤਾਂ ਮੈਂ ਪ੍ਰੈਗਨੈਂਟ ਸੀ। ਇਹ ਗੱਲ ਸੁਣ ਕੇ ਤਾਂ ਮੇਰੇ ਹੋਸ਼ ਉੱਡ ਗਏ। ਮੈਨੂੰ ਆਪਣਾ ਆਪ ਖਤਮ ਹੁੰਦਾ ਮਹਿਸੂਸ ਹੁੰਦਾ ਸੀ। ਇੱਦਾਂ ਕਿੱਦਾਂ ਹੋ ਸਕਦਾ ਸੀ? ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ ਕਿ ਜਿਹਨੇ ਮੇਰੇ ਨਾਲ ਇਹ ਕਰਤੂਤ ਕੀਤੀ ਆ ਉਹ ਕੌਣ ਆ। ਮੇਰੀ ਮੰਮੀ ਦਾਈ ਦੇ ਜਾਣ ਤੋਂ ਬਾਅਦ ਕਮਰੇ ਵਿੱਚ ਆਈ ਤੇ ਮੈਨੂੰ ਕੁੱਟਣ ਲੱਗ ਪਈ। ਉਹਦੇ ਮੂੰਹ ਵਿੱਚੋਂ ਇੱਕੋ ਹੀ ਗੱਲ ਸੀ ਕਿ ਸੱਚ-ਸੱਚ ਦੱਸ, ਕਿਹਦੇ ਨਾਲ ਮੂੰਹ ਕਾਲਾ ਕੀਤਾ? ਮੇਰੇ ਕੋਲ ਕੋਈ ਜਵਾਬ ਨਹੀਂ ਸੀ ਕਿ ਮੈਨੂੰ ਨਹੀਂ ਪਤਾ। ਉਹ ਆਪ ਰੋਈ ਜਾਂਦੀ ਸੀ ਤੇ ਮੈਨੂੰ ਦੇਖਦੇ ਹੋਏ ਉਹ ਕੋਸਣ ਲੱਗੀ ਤੇ ਉਦੋਂ ਹੀ ਕਹਿੰਦੀ ਕਿ ਤੈਨੂੰ ਮੈਂ ਨਾ ਹੀ ਬਾਹਰ ਭੇਜਦੀ, ਇਹ ਤਾਂ ਬੰਦਿਆਂ ਦਾ ਸਮਾਜ ਆ, ਮਾਸੂਮ ਔਰਤਾਂ ਨੂੰ ਜੀਣ ਨਹੀਂ ਦਿੰਦਾ। ਮੇਰੇ ਕੋਲ ਕੋਈ ਗੱਲ ਨਹੀਂ ਸੀ ਕਹਿਣ ਨੂੰ। ਮੈਂ ਉਹਦੀਆਂ ਗੱਲਾਂ ਸੁਣ ਕੇ ਸ਼ਰਮ ਨਾਲ ਪਾਣੀ-ਪਾਣੀ ਹੋ ਗਈ ਸੀ। ਫਿਰ ਉਸ ਦਿਨ ਦਾ ਸਾਰਾ ਵਾਕਾ ਜੋ ਹੋਇਆ ਉਹ ਮੈਂ ਆਪਣੀ ਮਾਂ ਨੂੰ ਦੱਸਿਆ। ਉਹ ਰੋਂਦੀ ਹੋਈ, ਉਹਦੇ ਕੋਲ ਇੱਕ ਹੀ ਜਵਾਬ ਸੀ ਕਿ ਇਹ ਤਾਂ ਅਮੀਰ ਲੋਕ ਆ ਤੇ ਸਾਡੀ ਗੱਲ ਤੇ ਯਕੀਨ ਨਹੀਂ ਕਰਨਗੇ। ਅਚਾਨਕ ਹੀ ਮੈਨੂੰ ਵੱਡੀ ਮਾਲਕਣ ਦਾ ਖਿਆਲ ਆਇਆ। ਉਹ ਭਾਵੇਂ ਹੀ ਗੁੱਸੇ ਵਾਲੀ ਸੀ ਪਰ ਆਪਣੇ ਅਸੂਲਾਂ ਦੀ ਪੱਕੀ ਸੀ। ਅੱਜ ਤੱਕ ਮੈਂ ਉਹਨੂੰ ਕਦੀ ਅਨਿਆਏ ਕਰਦੇ ਹੋਏ ਨਹੀਂ ਦੇਖਿਆ ਸੀ। ਮੈਂ ਮਾਂ ਨੂੰ ਕਿਹਾ ਕਿ ਤੈਨੂੰ ਮੇਰੀ ਗੱਲ ਤੇ ਯਕੀਨ ਨਹੀਂ ਆ ਤਾਂ ਮੈਂ ਤੇਰੀ ਧੀ ਨਹੀਂ ਆ, ਤੈਨੂੰ ਕਿਉਂ ਲੱਗਦਾ ਕਿ ਮੈਂ ਇੱਦਾਂ ਕਰੂੰਗੀ? ਉਹ ਮੈਨੂੰ ਆਪਣੇ ਨਾਲ ਲਾ ਕੇ ਕਹਿਣ ਲੱਗੀ ਕਿ ਮੈਨੂੰ ਪਤਾ ਕਿ ਤੂੰ ਝੂਠ ਨਹੀਂ ਬੋਲੇਂਗੀ, ਪਰ ਉਹ ਅਮੀਰ ਲੋਕ ਆ, ਸਾਡੀ ਕੌਣ ਸੁਣੂਗਾ, ਖਾਸ ਕਰਕੇ ਵੱਡੀ ਮਾਲਕਣ। ਪਰ ਮੈਂ ਹਿੰਮਤ ਨਹੀਂ ਹਾਰੀ। ਮੈਨੂੰ ਪਤਾ ਸੀ ਕਿ ਮਾਲਕਣ ਮੇਰੀ ਗੱਲ ਜ਼ਰੂਰ ਸੁਣੂਗੀ। ਮੈਂ ਮਾਂ ਨੂੰ ਲੈ ਕੇ ਵੱਡੀ ਮਾਲਕਣ ਦੇ ਕੋਲ ਗਈ, ਉਹਦੇ ਪੈਰਾਂ ਵਿੱਚ ਬੈਠ ਕੇ ਸਾਰੀ ਗੱਲ ਦੱਸ ਦਿੱਤੀ। ਉਹ ਸਾਡੀ ਗੱਲ ਸੁਣ ਕੇ ਚੁੱਪ ਹੋ ਗਈ ਤੇ ਕਹਿਣ ਲੱਗੀ, ਰੇਨੂ, ਜੇ ਤੇਰੀ ਗੱਲ ਝੂਠੀ ਹੋਈ ਤਾਂ ਯਾਦ ਰੱਖੀਂ, ਅਸੀਂ ਤੈਨੂੰ ਮਾਰ ਦੇਵਾਂਗੇ। ਸਾਡੀ ਪਹੁੰਚ ਇੰਨੀ ਉੱਚੀ ਆ ਕਿ ਤੈਨੂੰ ਕੋਈ ਬਚਾ ਨਹੀਂ ਸਕੂਗਾ। ਮੈਂ ਉਹਦੇ ਗੋਡੇ ਫੜ ਕੇ ਕਿਹਾ ਕਿ ਮਾਲਕਣ ਜੀ, ਮੈਂ ਵਾਅਦਾ ਕਰਦੀ ਹਾਂ, ਮੈਂ ਝੂਠ ਨਹੀਂ ਬੋਲਦੀ।
ਉਸ ਦਿਨ ਛੋਟਾ ਸਾਹਿਬ ਕਮਰੇ ਵਿੱਚ ਆਇਆ ਸੀ ਤੇ ਉਸੇ ਦਿਨ ਮੇਰੇ ਨਾਲ ਕਿਸੇ ਨੇ ਹਰਕਤ ਕੀਤੀ ਆ। ਇਹ ਸੁਣ ਕੇ ਉਹਨੇ ਫਟਾਫਟ ਆਪਣੇ ਮੁੰਡੇ ਨੂੰ ਬੁਲਾਇਆ ਤੇ ਸਾਰਿਆਂ ਦਾ DNA test ਕਰਵਾਇਆ। ਮੇਰੀ ਸੋਚ ਦੇ ਉਲਟ ਮੈਂ ਰਿਜ਼ਲਟ ਆ ਗਿਆ ਸੀ। ਜਿਸ ਸ਼ਖਸ ਨੂੰ ਮੈਂ ਆਪਣਾ ਦਿਲ ਦਿੱਤਾ ਸੀ, ਜਿਹਨੂੰ ਮੈਂ ਆਪਣਾ ਸ਼ਹਿਜ਼ਾਦਾ ਮੰਨਦੀ ਸੀ, ਜਿਹਦੇ ਲਈ ਮੈਂ ਵਾਰ-ਵਾਰ ਉਸ ਘਰ ਵਿੱਚ ਆਉਂਦੀ ਸੀ, ਉਹੀ ਮੇਰੀ ਇੱਜ਼ਤ ਦਾ ਲੁਟੇਰਾ ਨਿਕਲਿਆ। ਮੇਰਾ ਦਿਲ ਟੁੱਟ ਗਿਆ ਸੀ। ਪਿਆਰ ਦਾ ਜੋ ਮਹਿਲ ਸੀ, ਉਹ ਟੁੱਟ ਗਿਆ ਸੀ ਤੇ ਅਮਨ ਦੂਸਰੇ ਸ਼ਹਿਰ ਤੋਂ ਜਲਦੀ ਵਾਪਸ ਆਇਆ ਸੀ। ਉਹਨੇ ਮੈਨੂੰ ਕਮਰੇ ਵਿੱਚ ਸੁੱਤੀ ਨੂੰ ਦੇਖਿਆ ਤੇ ਮੇਰੀ ਇੱਜ਼ਤ ਬਰਬਾਦ ਕਰ ਦਿੱਤੀ। ਇਹ ਸਭ ਸੋਚ ਕੇ ਹੀ ਮੇਰਾ ਦਿਮਾਗ ਖਰਾਬ ਹੁੰਦਾ ਸੀ। ਕਹਿਣ ਨੂੰ ਤਾਂ ਵੱਡੀ ਮਾਲਕਣ ਬੜੀ ਗੁੱਸੇ ਵਾਲੀ ਸੀ, ਪਰ ਉਹਨੇ ਮੈਨੂੰ ਬੇਸਹਾਰਾ ਨਹੀਂ ਹੋਣ ਦਿੱਤਾ। ਉਹਨੇ ਉਸੇ ਵੇਲੇ ਆਪਣੇ ਘਰ ਵਾਲੇ ਨੂੰ ਸਾਰੀ ਗੱਲ ਦੱਸੀ ਤੇ ਮੇਰਾ ਵਿਆਹ ਅਮਨ ਨਾਲ ਕਰਵਾ ਦਿੱਤਾ। ਮੈਨੂੰ ਉਸ ਸ਼ਖਸ ਤੋਂ ਨਫ਼ਰਤ ਸੀ, ਪਰ ਜੋ ਗੱਲਾਂ ਵਿਆਹ ਤੋਂ ਬਾਅਦ ਉਹਨੇ ਮੈਨੂੰ ਦੱਸੀਆਂ ਤਾਂ ਮੈਂ ਹੈਰਾਨ ਰਹਿ ਗਈ। ਉਹ ਕਹਿਣ ਲੱਗਾ ਕਿ ਮੈਂ ਪਹਿਲੇ ਦਿਨ ਹੀ ਤੈਨੂੰ ਦੇਖ ਕੇ ਬਹਿਕ ਗਿਆ ਸੀ। ਮੇਰਾ ਮਾਸੂਮ ਚਿਹਰਾ ਦੇਖ ਕੇ ਉਹਨੇ ਸੋਚਿਆ ਸੀ ਕਿ ਉਹ ਮੇਰੇ ਸਰੀਰ ਨੂੰ ਹਾਸਲ ਕਰਕੇ ਹੀ ਸਾਹ ਲਊਗਾ। ਖਾਸ ਕਰਕੇ ਜਦੋਂ ਉਹਨੇ ਮੈਨੂੰ ਭਿੱਜੇ ਹੋਏ ਕੱਪੜਿਆਂ ਵਿੱਚ ਦੇਖਿਆ ਸੀ ਤਾਂ ਉਹ ਬੇਈਮਾਨ ਹੋ ਗਿਆ ਸੀ। ਪਹਿਲਾਂ ਉਹ ਮੇਰੇ ਸਰੀਰ ਨੂੰ ਜ਼ਬਰਦਸਤੀ ਹਾਸਲ ਕਰਨਾ ਚਾਹੁੰਦਾ ਸੀ, ਪਰ ਹੌਲੀ-ਹੌਲੀ ਉਹਨੂੰ ਮੇਰੀ ਮਾਸੂਮੀਅਤ ਤੇ ਖੂਬਸੂਰਤੀ ਨਾਲ ਪਿਆਰ ਹੋ ਗਿਆ। ਉਹਨੇ ਸੋਚਿਆ ਕਿ ਉਹ ਮੇਰੇ ਲਈ ਰਿਸ਼ਤਾ ਭੇਜੂਗਾ ਤੇ ਮੈਨੂੰ ਜਾਇਜ਼ ਤਰੀਕੇ ਨਾਲ ਅਪਣਾਊਗਾ, ਪਰ ਉਹਨੂੰ ਮੌਕਾ ਹੀ ਨਹੀਂ ਮਿਲਿਆ। ਉਸ ਦਿਨ ਜਦੋਂ ਮੈਂ ਉਹਦੇ ਕਮਰੇ ਵਿੱਚ ਸੁੱਤੀ ਸੀ ਤਾਂ ਅਚਾਨਕ ਉਹ ਕਮਰੇ ਵਿੱਚ ਆਇਆ ਤੇ ਉਹਨੇ ਮੈਨੂੰ ਸੁੱਤੀ ਦੇਖ ਕੇ ਹੈਰਾਨ ਹੋਇਆ ਤੇ ਮੈਨੂੰ ਉਠਾਉਣ ਦੇ ਲਈ ਮੇਰੇ ਕੋਲ ਆਇਆ। ਜਦੋਂ ਉਠਾਉਣ ਲਈ ਮੈਨੂੰ ਹੱਥ ਲਾਇਆ ਤਾਂ ਉਹਦਾ ਦਿਲ ਬੇਈਮਾਨ ਹੋ ਗਿਆ ਸੀ। ਬੇਖਿਆਲ ਹੋ ਕੇ ਉਹਨੇ ਮੇਰੇ ਬੁੱਲ੍ਹਾਂ ਨੂੰ ਚੁੰਮ ਲਿਆ ਤੇ ਫਿਰ ਉਹਦੇ ਕੋਲੋਂ ਕੰਟਰੋਲ ਨਹੀਂ ਹੋਇਆ ਤੇ ਹੌਲੀ-ਹੌਲੀ ਮੇਰੇ ਸਰੀਰ ਤੱਕ ਪਹੁੰਚ ਗਿਆ ਸੀ। ਜਦੋਂ ਮੇਰੀ ਅੱਖ ਖੁੱਲ੍ਹੀ ਤੇ ਉਹ ਡਰ ਗਿਆ ਸੀ ਤੇ ਇੱਕਦਮ ਮੈਂ ਬੇਹੋਸ਼ ਹੋ ਗਈ। ਉਹ ਕਹਿੰਦਾ ਸੀ ਕਿ ਬਾਅਦ ਵਿੱਚ ਮੈਂ ਇੰਨਾ ਪਛਤਾਇਆ ਕਿ ਮਾਫ਼ੀ ਮੰਗਣਾ ਚਾਹੁੰਦਾ ਸੀ ਤੇ ਮੇਰੇ ਨਾਲ ਵਿਆਹ ਕਰਕੇ ਇੱਜ਼ਤ ਨਾਲ ਤੈਨੂੰ ਰੱਖਣਾ ਚਾਹੁੰਦਾ ਸੀ, ਪਰ ਫਿਰ ਮੈਂ ਉਸ ਘਰ ਵਿੱਚ ਨਹੀਂ ਗਈ। ਉਹ ਰੋਜ਼ ਮੈਨੂੰ ਦੇਖਦਾ ਸੀ। ਇਸ ਤੋਂ ਪਹਿਲਾਂ ਕਿ ਉਹ ਮੈਨੂੰ ਕੁਝ ਦੱਸਦਾ, ਮੈਂ ਵੱਡੀ ਮਾਲਕਣ ਦੇ ਕੋਲ ਹੀ ਪਹੁੰਚ ਗਈ ਸੀ ਤੇ ਆਪਣੀ ਹਾਲਤ ਉਹਨੂੰ ਦੱਸ ਦਿੱਤੀ ਸੀ। ਏਦਾਂ ਹੀ ਮੇਰਾ ਉਹਦੇ ਨਾਲ ਵਿਆਹ ਹੋ ਗਿਆ। ਉਹ ਕਹਿੰਦਾ ਸੀ ਕਿ ਜੋ ਵੀ ਹੋਇਆ ਗਲਤ ਹੋਇਆ, ਪਰ ਇੱਕ ਗੱਲ ਵਧੀਆ ਹੋਈ ਕਿ ਤੂੰ ਮੈਨੂੰ ਮਿਲ ਗਈ। ਮੈਂ ਵਾਅਦਾ ਕਰਦਾ, ਮੈਂ ਤੈਨੂੰ ਕਦੀ ਵੀ ਕੋਈ ਦੁੱਖ ਨਹੀਂ ਆਉਣ ਦੇਵਾਂਗਾ। ਹੌਲੀ-ਹੌਲੀ ਉਹਨੇ ਮੇਰੇ ਤੋਂ ਨਫ਼ਰਤ ਕਰਨੀ ਖਤਮ ਕਰ ਦਿੱਤੀ ਸੀ। ਮੈਂ ਪ੍ਰੈਗਨੈਂਟ ਸੀ, ਮੇਰੀ ਸਿਹਤ ਠੀਕ ਨਹੀਂ ਰਹਿੰਦੀ ਸੀ। ਇੱਕ ਤਾਂ ਮੇਰੀ ਉਮਰ ਘੱਟ ਸੀ, ਉੱਪਰੋਂ ਮੈਂ ਕਮਜ਼ੋਰ ਸੀ। ਇਸੇ ਕਰਕੇ ਉਹਨੇ ਮੇਰਾ ਬਹੁਤ ਸਾਥ ਦਿੱਤਾ। ਹਾਂ, ਉਹਨੇ ਗਲਤ ਕੀਤਾ, ਮੈਂ ਉਹਨੂੰ ਮਾਫ਼ ਨਹੀਂ ਕਰ ਸਕਦੀ ਸੀ। ਉਹਨੇ ਮੇਰੀ ਮਾਸੂਮੀਅਤ ਦਾ ਫਾਇਦਾ ਚੁੱਕਿਆ, ਪਰ ਹੁਣ ਉਹ ਮੇਰਾ ਘਰ ਵਾਲਾ ਸੀ, ਮੇਰੇ ਬੱਚੇ ਦਾ ਪਿਓ ਸੀ ਤੇ ਮੈਂ ਉਹਨੂੰ ਆਪਣਾ ਘਰ ਵਾਲਾ ਮੰਨਣਾ ਹੀ ਸੀ। ਮੇਰੀ ਮਾਂ ਬਹੁਤ ਖੁਸ਼ ਸੀ। ਉਹਦਾ ਵੱਸ ਨਹੀਂ ਚੱਲਦਾ ਸੀ ਕਿ ਸਾਰੇ ਪਿੰਡ ਨੂੰ ਦੱਸ ਦੇਵੇ ਕਿ ਉਹਦੀ ਧੀ ਦਾ ਰਿਸ਼ਤਾ ਇੰਨੇ ਅਮੀਰ ਘਰ ਵਿੱਚ ਹੋਇਆ। ਹੌਲੀ-ਹੌਲੀ ਸਮਾਂ ਲੰਘਦਾ ਪਤਾ ਹੀ ਨਹੀਂ ਲੱਗਿਆ 9 ਮਹੀਨੇ ਕਦੋਂ ਪੂਰੇ ਹੋਏ, ਕਿਉਂਕਿ ਮੇਰੇ ਦਿਨ ਰਾਤ ਤਾਂ ਬਸ ਅਮਨ ਦੀਆਂ ਬਾਹਾਂ ਵਿੱਚ ਹੀ ਲੰਘਦੇ ਸੀ। 9 ਮਹੀਨੇ ਬਾਅਦ ਮੈਂ ਇੱਕ ਬੱਚੇ ਨੂੰ ਜਨਮ ਦਿੱਤਾ ਜੋ ਬਿਲਕੁਲ ਅਮਨ ਵਰਗਾ ਸੀ। ਉਹਨੇ ਆਪਣੇ ਪਾਪਾ ਨੂੰ ਕਹਿ ਕੇ ਮੇਰੇ ਪਿਓ ਦੀ ਵੀ ਅਕਲ ਟਿਕਾਣੇ ਲਿਆ ਦਿੱਤੀ ਸੀ। ਉਹਨੂੰ ਵੀ ਚੰਗੇ ਕੰਮ ਤੇ ਲਾ ਦਿੱਤਾ ਸੀ। ਸਾਡੇ ਘਰ ਦੇ ਹਾਲਾਤ ਹੁਣ ਚੰਗੇ ਹੋ ਗਏ ਸੀ। ਮੈਂ ਜਿਸ ਘਰ ਵਿੱਚ ਉਹਨਾਂ ਦੇ ਹੁਕਮ ਸੁਣਦੀ ਸੀ, ਹੁਣ ਉਸੇ ਘਰ ਵਿੱਚ ਹੀ ਹੁਕਮ ਚਲਾਉਂਦੀ ਹਾਂ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।